ਜ਼ਿਲ੍ਹਾ ਮਾਨਸਾ ਦੇ ਪਿੰਡ ਬੁਰਜ ਹਰੀ ਦੇ ਵਿੱਚੋਂ, ਜਿੱਥੇ ਡਾਕਟਰ ਵਿਜੇ ਸਿੰਗਲਾ ਦਾ ਵਿਰੋਧ ਹੁੰਦਾਗਾ।
ਤੂਤ ਚੋਰੀ ਦਾ ਜੀ।
ਤੂਤ ਚੋਰੀ ਦਾ ਪਰਚਾ।
ਹਾਂਜੀ ਹਾਂਜੀ, ਉਹ ਮੇਰੇ ਤੇ ਪਰਚਾ ਦਿੱਤਾ ਗਿਆ ਜੀ। ਤੂਤ ਚੋਰੀ 'ਚ ਮੈਂ ਜੇਲ੍ਹ ਵੀ ਜਾ ਕੇ ਆਇਆ ਜੀ।
ਸਾਡੇ ਕੋਲ ਨੀਂਹ ਪੱਥਰ ਦੀਆਂ ਫੋਟੋਆਂ ਵੀ ਚਾਰ ਦੀਵਾਰੀ ਦੀ ਉਸਾਰੀ ਹੋਈ ਆ। ਉਸਾਰੀ ਉਹ ਹੁਣ ਹੋਈ ਆ, ਹੁਣ ਬਣੀ ਆ ਚਾਰ
ਪਹਿਲਾਂ ਦੀ ਹੋਈ ਆ ਜੀ, ਉਹ ਪਹਿਲਾਂ ਦੀ ਹੋਈ ਹੈ।
ਉਹ ਬਹੁਤ ਚਿਰ ਹੋ ਗਿਆ ਜੀ
ਸਾਡਾ। ਬਹੁਤ ਚਿਰ ਹੋ ਗਿਆ ਜੀ ਉੱਥੇ ਚਾਰ ਦੀਵਾਰੀ ਹੋਈ ਨੂੰ। ਇਹ ਤਾਂ ਉਹੀ ਪੱਥਰ ਧਰੀ ਜਾਂਦਾ, ਪਾਇਆ ਨਹੀਂ ਕਰਿਆ ਨਹੀਂ ਕੁਛ।
ਉਹ ਘੱਟੋ ਘੱਟ ਅੱਜ ਤੋਂ ਪੰਜ ਸੱਤ ਸਾਲ ਪੁਰਾਣੀ ਬਿਲਡਿੰਗ ਬਣੀ ਹੋਈ ਹੈ ਕਿ ਜਿਹਨੇ ਪੱਥਰ ਕਿਹਦਾ ਕੱਲ ਡਰਾਮਾ ਕੀਤਾ ਗਿਆ।
ਜਿਹੜਾ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਤੁਸੀਂ ਨੀਂਹ ਪੱਥਰ ਰੱਖਿਆ ਜੀ ਚਾਰ ਦੀਵਾਰੀ ਦੀ ਉਸਾਰੀ ਦਾ ਜੀ, ਉਹ ਕਹਿੰਦੇ ਵੀ ਉਹ ਤਾਂ ਪਹਿਲਾਂ ਦੀ ਬਣੀ ਹੋਈ ਹੈ ਜੀ, ਪੰਜ ਛੇ ਸਾਲ ਪਹਿਲਾਂ ਦੀ ਬਣੀ ਵੀ ਹੈ ਉਹ ਤਾਂ।
ਨਹੀਂ, ਨਹੀਂ, ਕੋਈ ਬਿਲਕੁਲ ਹੁਣ ਬਣਿਆ।
ਇਹ ਕਹਿੰਦਾ ਵੀ ਜੇ ਤਾਂ ਮੇਰੇ ਨਾਲ ਰਲੇਗਾ, ਸਰਪੰਚ ਨੂੰ ਕਹਿੰਦਾ, ਨਿਰਵੈਰ ਸਿੰਘ ਨੂੰ ਕਹਿੰਦਾ, ਜੇ ਤਾਂ ਸਰੋਪਾ ਪਵਾ ਕੇ ਮੇਰੇ ਨਾਲ ਖੜੇਗਾ ਫੇਰ ਤਾਂ ਤੈਨੂੰ ਮੈਂ ਕਹਿੰਦਾ ਸਭ ਕੁਝ ਦਵਾਉਂਗਾ, ਤੇਰਾ ਕਰੂੰਗਾ, ਨਹੀਂ ਕਹਿੰਦਾ ਮੈਂ ਤੇਰੇ ਤੇ ਪਰਚੇ ਪਵਾਉਂਗਾ ਜੀ, ਸਿੱਧਾ ਕਿਹਾ ਹੋਇਆ ਇਹਨੇ।
ਹਾਂ।
ਮੈਂ ਵਿਜੇ ਸਿੰਗਲਾ ਤੋਂ ਇਹ ਪੁੱਛਣਾ ਚਾਹੁੰਦੀ ਹਾਂ, ਉਹਨਾਂ ਨੂੰ ਕੀ ਰਾਈਟ ਆ ਵੀ ਬੁੜੀਆਂ ਤੇ ਹੱਥ ਚੁੱਕਣ ਉਹਨਾਂ ਦੇ ਵਰਕਰਾਂ ਦੁਆਰਾ?
ਬੁੜੀਆਂ ਦੇ ਵੀ ਹੱਥ ਚੱਕਿਆ?
ਬੁੜੀਆਂ ਤੇ ਹੱਥ ਚੁੱਕੇ ਗਏ ਆ ਕੱਲ।
ਥੱਪੜ ਮਾਰੇ ਗਏ ਆ ਜੀ, ਧੱਕਾ ਮਾਰਿਆ, ਮਤਲਬ ਸਿਰ ਉਹਦਾ ਕੰਧ 'ਚ ਵੱਜਿਆ।
ਹੂੰ
ਝੂਠੇ ਪਰਚੇ ਪਾਉਂਦਾ ਗਰਲਾਲ ਦੀ ਵਜ੍ਹਾ ਨਾਲ, ਜਿਹੜਾ ਉਹਦਾ ਪੀਏ ਆ। ਝੂਠੇ ਅਸੀਂ ਪੁੱਛਣ ਗਏ ਸੀ ਝੂਠੇ ਪਰਚੇ ਕਿਉਂ ਪਾਏ ਗਏ ਆ, ਉਹਨਾਂ ਨੂੰ ਰੱਦ ਕਰੋ ਤੇ ਪੰਚਾਇਤਾਂ ਦੇ ਕੰਮ ਹੋਣੇ ਚਾਹੀਦੇ ਆ, ਅ, ਗਰੀਬ ਜਨਤਾ ਦੇ ਕੰਮ ਕਿਉਂ ਨਹੀਂ ਹੋਣ ਦਿੰਦਾ?
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਕੱਲ ਪੰਜਾਬ ਦੇ ਵਿੱਚੋਂ ਚਾਰ ਤਸਵੀਰਾਂ ਵੱਡੇ ਤੌਰ ਦੇ ਉੱਤੇ ਆਉਂਦੀਆਂ ਗਈਆਂ, ਚਾਰ ਵਿਰੋਧ ਹੋਏ ਆ। ਇੱਕ ਪਾਸੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਪਿੰਡ ਛਾਜਲੀ ਆਉਂਦੇ ਆ, ਉਹਨਾਂ ਦਾ ਵਿਰੋਧ ਹੁੰਦਾਗਾ। ਮੌੜ ਹਲਕੇ ਦੇ ਵਿੱਚ ਐਮਐਲਏ ਸੁਖਬੀਰ ਮਾਈਸਰਖਾਨਾ ਦਾ ਵਿਰੋਧ ਹੁੰਦਾਗਾ, ਐਮਐਲਏ ਸ਼ੈਰੀ ਕਲਸੀ ਦਾ ਵਿਰੋਧ ਹੁੰਦਾ, ਤੇ ਚੌਥੀ ਤਸਵੀਰ ਆਉਂਦੀ ਆ ਜ਼ਿਲ੍ਹਾ ਮਾਨਸਾ ਦੇ ਪਿੰਡ ਬੁਰਜ ਹਰੀ ਦੇ ਵਿੱਚੋਂ, ਜਿੱਥੇ ਡਾਕਟਰ ਵਿਜੇ ਸਿੰਗਲਾ ਦਾ ਵਿਰੋਧ ਹੁੰਦਾਗਾ। ਹਾਲਾਂਕਿ ਇਹ ਉਹੀ ਵਿਧਾਇਕ ਨੇ ਜਿਹੜੇ ਮੰਤਰੀ ਵੀ ਰਹੇ ਨੇ, ਸਾਬਕਾ ਮੰਤਰੀ ਆ, ਪਰ ਮੁੱਖ ਮੰਤਰੀ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਜਿਹੜਾ ਇਲਜ਼ਾਮ ਇਹਨਾਂ ਦੇ ਉੱਤੇ ਲਾਇਆ ਸੀ ਤੇ ਕਹਿਤਾ ਸੀ ਵੀ ਅਸੀਂ ਕਰਪਸ਼ਨ ਨਹੀਂ ਹੋਣ ਦੇਵਾਂਗੇ, ਤਾਂ ਸਾਡਾ ਮੰਤਰੀ ਕਰਪਸ਼ਨ ਦੇ ਵਿੱਚ ਪਾਇਆ ਗਿਆ ਤੇ ਅਸੀਂ ਫੜ ਕੇ ਟੰਗ ਦਿੱਤਾ। ਪਰ ਹੁਣ ਉਹੀ ਵਿਧਾਇਕ ਬਹੁਤ ਸਾਰੀਆਂ ਤਸਵੀਰਾਂ ਦੇ ਵਿੱਚ ਵੀ ਨਜ਼ਰ ਆਉਂਦੇ ਨੇ, ਉਹ ਉਹਨਾਂ ਦਾ ਕੇਸ ਚੱਲ ਰਿਹਾ ਹੋਊਗਾ ਅਲੱਗ, ਪਰ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਆ ਪੰਜਾਬ ਦੇ ਵਿੱਚ, ਉਸ ਦੇ ਤਹਿਤ ਉਹ ਕੱਲ ਬੁਰਜ ਹਰੀ ਪਿੰਡ ਆਉਂਦੇ ਨੇ, ਇੱਥੇ ਉਦਘਾਟਨ ਕਰਕੇ ਜਾਂਦੇ ਆ। ਉਦਘਾਟਨ ਦੇ ਦੌਰਾਨ ਅਜਿਹਾ ਕੀ ਹੁੰਦਾ ਵੀ ਰੌਲਾ ਪੈ ਜਾਂਦਾ ਹੈਗਾ, ਹੱਥੋਂ ਹੱਥੀ ਹੁੰਦਾ ਕੰਮ, ਲਪੜੇ ਵੱਜਦੇ ਆ। ਲਪੜੇ ਕਿਹਦੇ ਵੱਜਦੇ ਆ, ਕੌਣ ਮਾਰਦਾਗਾ, ਉਹ ਵੀਡੀਓ ਵਾਇਰਲ ਹੋਈ ਆ। ਇਸ ਦੇ ਬਾਰੇ ਅਸੀਂ ਵਿਧਾਇਕ ਨੂੰ ਵੀ ਪੁੱਛਾਂਗੇ, ਪਿੰਡ ਦੇ ਜਿਹੜੇ ਸਰਪੰਚ ਆ ਉਹਨਾਂ ਨੂੰ ਵੀ ਪੁੱਛਾਂਗੇ ਵੀ ਅਸਲ ਦੇ ਵਿੱਚ ਮਾਮਲਾ ਇਹ ਹੋਇਆ ਕੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਜੀ, ਕੀ ਬਾਈ ਜੀ ਸਾਰਾ ਮਾਮਲਾ ਹੋਇਆਗਾ ਇਹ?
ਕੱਲ ਸਾਡੇ ਪਿੰਡ ਜੀ ਵਿਜੇ ਸਿੰਗਲਾ ਐਮਐਲਏ ਹਲਕਾ ਮਾਨਸਾ ਸਕੂਲ ਦੇ ਵਿੱਚ ਜੋ ਪੁਰਾਣੀ ਬਿਲਡਿੰਗ ਬਣੀ ਹੋਈ ਹੈ ਚਾਰ ਦੀਵਾਰੀ, ਉਹਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਸੀ ਜਿੱਥੇ ਸਾਡੀ ਗ੍ਰਾਮ ਪੰਚਾਇਤ ਸਮੁੱਚੀ ਪੰਚਾਇਤ ਵੱਲੋਂ ਐਮਐਲਏ ਸਾਹਿਬ ਦਾ ਵਿਰੋਧ ਕੀਤਾ ਗਿਆ।
ਜੀ ਹੂੰ ਜੀ, ਹਾਂ।
ਵਿਰੋਧ ਇਸ ਗੱਲ ਦਾ ਕੀਤਾ ਗਿਆ ਵੀ ਐਮਐਲਏ ਸਾਹਿਬ ਸਾਡੀ ਪੰਚਾਇਤ ਦਾ ਕੋਈ ਵੀ ਕੰਮ ਨਹੀਂ ਹੋਣ ਦੇ ਦੇ।
ਹੂੰ
ਉਹਦਾ ਕਿਹੜਾ ਪੀ ਅਗਰਲਾਲ ਸਿੰਘ, ਉਹ ਸਾਡੇ ਪਿੰਡ ਦਾ, ਉਹ ਦੋਨੇ ਜਾਣੇ ਸਾਡੇ ਪਿੰਡ ਦਾ ਪੰਚਾਇਤ ਦਾ ਕੋਈ ਕੰਮ ਹੋਣ ਨਹੀਂ ਦੇ ਰਹੇ, ਸਾਰਾ ਕੰਮ ਪੰਚਾਇਤ ਦੇ ਉਲਟ ਕਰ ਰਹੇ ਆ। ਅਸੀਂ ਉਹਨਾਂ ਦਾ ਰੋਸ ਪ- ਰੋਸ ਪ੍ਰਦਰਸ਼ਨ ਵਾਸਤੇ ਅਸੀਂ ਗਏ ਸੀ।
ਹੂੰ
ਇਹ ਤੋਂ ਬਾਅਦ ਸਾਡੀ ਪ੍ਰਸ਼ਾਸਨ ਨੇ ਐਮਐਲਏ ਸਾਹਿਬ ਨਾਲ ਗੱਲ ਕਰਾਈ। ਗੱਲ ਕਰਾਉਣ ਤੋਂ ਬਾਅਦ ਜਦੋਂ ਫਿਰ ਉਹਨਾਂ ਦੇ ਵਰਕਰ ਮਤਲਬ ਸਾਡੇ ਮਤਲਬ ਵਰਕਰਾਂ ਨਾਲ ਉਲਝੇ ਆ।
ਹੂੰ
ਸਾਡੇ ਇੱਕ ਮੌਜੂਦਾ ਪੰਚਾਇਤ ਮੈਂਬਰ ਜਸਵੀਰ ਕੌਰ ਜੀ, ਜਿਹਨੂੰ ਜਾਤੀ ਸ਼ਬਦ ਵੀ ਬੋਲੇ ਗਏ ਆ, ਉਹਦੇ ਸਿਰ 'ਚ ਵੀ ਮਾਰਿਆ ਜੀ, ਉਹਦੇ ਧੱਕਾ ਵੀ ਮਾਰਿਆ, ਉਹ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਨੇ।
ਹੂੰ
ਤੇ ਸਾਡੇ ਇਧਰ ਬਾਈ ਸੁਖਪਾਲ ਜੀ ਖੜੇ ਆ, ਇਹਨਾਂ ਦੇ ਵੀ ਕੈਮਰਾ ਵਿੱਚ ਦੇਖ ਸਕਦੇ ਹੋ, ਇਹਨਾਂ ਦੇ ਥੱਪੜ ਮਾਰੇ ਆ ਜੀ। ਸਾਡੇ ਹੋਰ ਵੀ ਕਈ ਮਤਲਬ ਬੰਦਿਆਂ ਦੇ ਥੱਪੜ ਵਗੈਰਾ ਮਾਰੇ ਗਏ ਆ।
ਨਹੀਂ, ਪੰਚਾਇਤ ਦਾ ਕੰਮ ਕਿਉਂ ਨਹੀਂ? ਜਿਵੇਂ ਮਾਨ ਸਰਕਾਰ ਦਾ ਇਹ ਵੀ ਹੈ ਵੀ ਪੰਚਾਇਤਾਂ ਦੇ ਕੰਮ ਹੋ ਰਹੇ ਆ, ਸਾਰਾ ਫੰਡ ਸਹੀ, ਗ੍ਰਾਂਟਾਂ ਆ ਰਹੀਆਂ ਗੀਆਂ, ਤੁਹਾਡੇ ਨਾਲ ਮਤਲਬ ਕੀ ਦੁਸ਼ਮਣੀ ਆ? ਤੁਸੀਂ ਹੋਰ ਪਾਰਟੀ ਦੇ ਹੋ, ਕਿਵੇਂ ਹੋ?
ਵੀਰ ਅ, ਇਸ ਤਰ੍ਹਾਂ ਜੀ, ਅ, ਸਾਡੇ ਮਤਲਬ ਵੀ ਅਸੀਂ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ।
ਠੀਕ ਹੈ।
ਤੇ ਸਾਡੇ ਕਿੰਨੇ ਕਿਹੜੇ ਪੰਦਰਾਂ ਵੇਤਨ ਦੇ ਪੰਦਰਾਂ ਵਿੱਤ ਕਮਿਸ਼ਨ ਦੇ ਜੋ ਵੀ ਗ੍ਰਾਂਟ ਆਈਆਂ ਨੇ, ਉਹ ਗ੍ਰਾਮ ਪੰਚਾਇਤ ਥਰੂ ਨਹੀਂ ਲਾ ਰਹੇ।
ਹਾਂ।
ਐਮਐਲਏ ਸਾਹਿਬ ਕਿਹੜਾ ਮਤਲਬ ਵੀ ਵੀਡੀਓ ਥਰੂ ਲਾ ਰਹੇ ਆ।
ਹਾਂ।
ਮਤਲਬ ਸਾਨੂੰ ਕੋਈ ਗ੍ਰਾਂਟ ਨਹੀਂ ਦੇ ਰਹੇ। ਸਾਡੇ ਕੋਲੇ ਫੰਡ ਆਇਆ ਸੀ ਐਮਪੀ ਕੋਟੇ ਚੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ।
ਹਾਂ।
ਅਸੀਂ ਉਹ ਗਲੀਆਂ ਦੀ ਮਤਲਬ ਕੰਮ ਕਰਾਉਣ ਵਾਸਤੇ ਪ੍ਰਵਾਨਗੀ ਵਾਸਤੇ ਵੀ ਕੇਸ ਭੇਜਿਆ ਹੋਇਆ। ਸਾਨੂੰ ਉਹ ਗ੍ਰਾਂਟ ਸਾਡੇ ਕੋਲੇ ਆ ਚੁੱਕੀ ਆ, ਸਾਨੂੰ ਪ੍ਰਵਾਨਗੀ ਵੀ ਨਹੀਂ ਦੇ ਰਹੇ ਵੀ ਤੁਸੀਂ ਗਲੀਆਂ ਪੱਟ ਕੇ ਦੁਬਾਰੇ ਬਣਾ ਦਿਓ। ਵੀ ਹਰੇਕ ਪੰਚਾਇਤ ਦੇ ਕੰਮ 'ਚ ਮਤਲਬ ਉਹ ਰੋੜਾ ਲਾ ਰਹੇ ਆ। ਹੁਣ ਕਿਵੇਂ ਮੇਨ ਗੱਲ ਆ ਵੀ ਤੀਹ ਮਾਰਚ ਤੱਕ ਕਿਹੜੇ ਪ੍ਰਧਾਨ ਮੰਤਰੀ ਯੋਜਨਾ ਨਿਵਾਸ ਅਧੀਨ ਮਕਾਨ ਆਨਲਾਈਨ ਕਰਨੇ ਸੀ, ਉਹ ਸਾਡੇ ਕਿਸੇ ਵਰਕਰ ਦੀ ਕੋਈ ਆਈਡੀ ਨਹੀਂ ਜਨਰੇਟ ਕੀਤੀ ਗਈ। ਸਾਡੇ ਕਿਸੇ ਵੀ ਆ ਖੜੇ ਆ ਜੀ, ਕਿਸੇ ਦਾ ਕੋਈ ਘਰ ਆਨਲਾਈਨ ਨਹੀਂ ਹੋਇਆ। ਬਲਕਿ ਅੱਜ ਤੁਸੀਂ ਦੇਖ ਲਓ ਪੰਦਰਾਂ ਸੋਲਾਂ ਅਪ੍ਰੈਲ ਹੋ ਗਿਆ, ਚੌਦਾਂ ਪੰਦਰਾਂ ਦਿਨ ਬਾਕੀ ਰਹਿ ਗਏ, ਨਾ ਸਾਡੇ ਤੋਂ ਐਪਲੀਕੇਸ਼ਨ ਫੜ ਰਹੇ ਆ ਜੀ ਉਹਨਾਂ ਦੀ, ਨਾ ਕੋਈ ਸਾਨੂੰ ਆਈਡੀ ਬਣਾ ਕੇ ਦੇ ਰਹੇ ਆ, ਨਾ ਕੋਈ ਉਹਨਾਂ ਦੇ ਮਤਲਬ ਘਰ ਔ- ਮਤਲਬ ਆਨਲਾਈਨ ਕਰ ਰਹੇ ਆ। ਅਸੀਂ ਉਸ ਸੰਬੰਧ ਦੇ ਵਿੱਚ ਹੀ ਐਮਐਲਏ ਸਾਹਿਬ ਨੂੰ ਮਿਲੇ ਸੀ, ਲੇਕਿਨ ਮਿਲਣ ਤੋਂ ਬਾਅਦ ਉਹਨਾਂ ਦੇ ਵਰਕਰਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਜੀ। ਇੱਕ ਮੌਜੂਦਾ ਪੰਚਾਇਤ ਮੈਂਬਰ ਨੂੰ ਮਤਲਬ ਕੁੱਟਿਆ ਗਿਆ।
ਉਹ ਕਿੱਥੇ ਨੇ ਪੰਚਾਇਤ ਮੈਂਬਰ?
ਉਹ ਇਸ ਟਾਈਮ ਜੀ ਸਰਕਾਰੀ ਹਸਪਤਾਲ ਮਾਨਸਾ ਵਿੱਚ ਕੱਲ੍ਹ ਦੇ ਦਾਖਲ ਨੇ ਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਹਜੇ ਤੱਕ ਉਹਨਾਂ ਦਾ ਵੀ ਕੋਈ ਮਤਲਬ ਪ੍ਰਸ਼ਾਸਨ ਵੱਲੋਂ ਕੋਈ ਵੀ ਬਿਆਨ ਵਗੈਰਾ ਨਹੀਂ ਲਿਖਿਆ ਗਿਆ।
ਹੂੰ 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 ਪਰ ਜਿਹੜਾ ਇਹ ਵੀ ਗੱਲ ਉੱਡੀ ਵੀ ਆ ਵੀ ਉਹ ਡਰਾਮਾ ਕਰ ਰਹੇ ਆ ਜਾਂ ਐ- ਐਂ ਡਿੱਗ ਪਏ, ਇਹ ਜੀ ਕੋਈ ਗੱਲ?
ਨਹੀਂ, ਬਿਲਕੁਲ ਕੋਈ ਡਰਾਮਾ ਨਹੀਂ ਜੀ। ਉੱਥੇ ਲੋਕ ਹੈਗੇ ਜੀ, ਲੋਕਾਂ ਨੂੰ ਪਤਾ।
ਹੂੰ
ਥੱਪੜ ਮਾਰੇ ਗਏ ਆ ਜੀ, ਧੱਕਾ ਮਾਰਿਆ, ਮਤਲਬ ਸਿਰ ਉਹਦਾ ਕੰਧ 'ਚ ਵੱਜਿਆ।
ਹੂੰ ਹੂੰ
ਉੱਥੇ ਘੱਟੋ ਘੱਟ ਦੋ ਢਾਈ ਸੌ ਪਿੰਡ ਦੇ ਮਤਲਬ ਹੈਗੇ ਸੀ ਲੋਕ। ਤੁਸੀਂ ਇਹ ਪਿੰਡ ਦੇ ਵਿੱਚ ਵੀ ਇਹ ਮਤਲਬ ਜਾ ਕੇ ਤੁਸੀਂ ਇਹਦਾ ਨਿਰੀਖਣ ਕਰ ਸਕਦੇ ਹੋ।
ਹੂੰ। ਤੁਸੀਂ ਸੀਗੇ ਬਾਈ ਜੀ ਉੱਥੇ? ਉੱਥੇ ਸੀਗੇ? ਇਹ ਐਂ ਐਂ ਗੱਲ ਹੋਈ ਹੈ ਜੀ?
ਹਾਂਜੀ ਹਾਂਜੀ।
ਐਂ ਐਂ ਗੱਲ ਹੋਈ ਹੈ?
ਹਾਂ ਹੀ ਹੋਈ ਹੈ ਜੀ।
ਹੂੰ ਜੀ।
ਐਂ ਗੱਲ ਹੋਈ ਜੀ।
ਕਿਹਨੇ ਮਾਰਿਆ ਉਹਨਾਂ ਦੇ, ਮਤਲਬ ਕੌਣ ਸੀ ਬੰਦੇ ਉਹ ਜਿਹੜੇ ਮਾਰਨ ਵਾਲੇ ਸੀ?
ਉਹਨਾਂ ਦੇ ਵਿੱਚ ਤਾਂ ਗੁਰਲਾਲ ਸਿੰਘ ਜੀ ਤੇ ਇੱਕ ਜਿਹੜਾ ਮੌਜੂਦਾ ਪ੍ਰਧਾਨ ਆ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਭਰਪੂਰ ਸਿੰਘ, ਉਹ ਆਪ ਆਪਣੇ ਆਪ ਨੂੰ ਪ੍ਰਧਾਨ ਕਹਾ ਰਿਹਾ, ਨਾ ਕਿ ਉਹਦਾ ਹੱਕ ਨਹੀਂ ਬਣਦਾ ਸੀਗਾ, ਕਿਉਂਕਿ ਜੋ ਪ੍ਰਧਾਨ ਹੁੰਦਾ ਉਹਦਾ ਬਹੁਤ ਵੱਡਾ ਰੁਤਬਾ ਉੱਚਾ ਹੁੰਦਾ ਗਾ।
ਹਾਂ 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 ਹੂੰ ਹੂੰ
ਇਸ ਕਰਕੇ ਉਹਨੇ ਜੋ ਇਹ ਕੰਮ ਕਰਿਆ, ਘਿਨਾਉਣਾ ਕੰਮ ਬਹੁਤ ਕਰਿਆ, ਪਰ ਉਹਨੂੰ ਇਹ ਕੰਮ ਚਾਹੀਦਾ ਨਹੀਂ ਸੀਗਾ।
ਹੂੰ
ਤੇ ਹੋਰ ਵੀ ਗੁੰਡਾਗਰਦੀ ਬਹੁਤ ਕਰ ਰਹੇ ਨੇ ਜੀ।
ਜੀ, ਤੁਹਾਡੇ ਵੀ ਤੁਹਾਡੇ ਵੀ ਮਾਰਿਆ ਗਿਆ ਹੈਗਾ?
ਨਾਲ।
ਹਾਂਜੀ।
ਕਿਹਨੇ ਮਾਰਿਆ ਹੈਗਾ, ਕੌਣ?
ਪੂਰੇ ਨੇ ਜੀ।
ਉਹ ਮਤਲਬ ਉਹ ਆਮ ਆਦਮੀ ਪਾਰਟੀ ਦੇ ਨੇ ਵਰਕਰ ਨੇ, ਉਹਨਾਂ ਦੇ ਕੀ ਗੱਲ ਆ?
ਆਮ ਆਦਮੀ ਪਾਰਟੀ ਦੇ ਵਰਕਰ ਨੇ ਜੀ ਉਹ।
ਹਾਂ।
ਗੁਰਲਾਲ ਸਿੰਘ ਦੇ ਭਤੀਜਾ ਉਹਨਾਂ ਦਾ ਜੀ।
ਹਾਂ, ਕਿਹੜੀ ਗੱਲ ਨੂੰ ਲੈ ਕੇ ਮਤਲਬ ਕਿਉਂ ਮਾਰਿਆ ਤੁਹਾਡੇ?
ਅਸੀਂ ਤਾਂ ਖੜੇ ਸੀ ਜੀ, ਜਿਵੇਂ ਹੁਣ ਖੜੇ ਜੀ।
ਹਾਂ।
ਬਸ ਹੁਣ ਸਰ ਧੱਕਾ ਦੇ ਕੇ ਮੈਨੂੰ ਮਾਰਿਆ ਉਹਨੇ।
ਹਾਂ, ਪਰ ਤੁਹਾਡੇ ਵੱਲੋਂ ਵੀ ਕੋਈ ਹੋਇਆ ਹੋਊਗਾ ਉਹਨਾਂ ਨੂੰ?
ਮੈਂ ਵੀ ਤਾਂ ਫਿਰ ਬਾਅਦ ਚ ਧੱਕਾ ਦਿੱਤਾ ਜਦੋਂ ਮੈਨੂੰ ਮੈਂ ਮਾਰਿਆ ਉਹਨੇ।
ਨਹੀਂ, ਪਹਿਲਾਂ ਕੋਈ ਗਾਲੀ ਗਲੋਚ ਹੋਇਆ ਜਾਂ ਕੋਈ ਮਾਹੌਲ?
ਹਾਂਜੀ।
ਹਾਂ।
ਆਈਂ ਖੜੇ ਸੀ ਜੀ।
ਤੁਹਾਡੇ ਵੱਲੋਂ ਕੋਈ ਕੁਝ ਨਹੀਂ ਹੋਇਆ?
ਨਾ ਜੀ।
ਹਾਂ, ਪਰ ਅਸਲ ਦੇ ਵਿੱਚ ਤੁਸੀਂ ਵੀ ਜੀ ਉੱਥੇ ਸੀਗੇ ਸਾਰੇ? ਕੀ ਹੋਇਆਗਾ?
ਸਰ, ਅਸੀਂ ਉੱਥੇ ਪਹੁੰਚੇ ਸੀ ਵਿਜੇ ਸਿੰਗਲਾ ਦਾ ਰੋਸ ਪ੍ਰਗਟ ਕਰਨ ਲਈ, ਕਿਉਂਕਿ ਉਹ ਪੰਚਾਇਤੀ ਕੰਮ ਨਹੀਂ ਹੋਣ ਦੇ ਰਿਹਾ। ਜੋ ਵੀ ਗ੍ਰਾਂਟਾਂ ਆਉਂਦੀਆਂ ਉਹ ਤੇ ਰੁਕਾਵਟ ਪਾਉਂਦਾ, ਗਲੀਆਂ ਨਾਲੀਆਂ ਦਾ ਕੋਈ ਕੰਮ ਨਹੀਂ ਚੱਲ ਰਿਹਾ। ਉਹ ਉੱਤੋਂ ਉਹ ਝੂਠੇ ਪਰਚੇ ਪਾਉਂਦਾ ਗਰਲਾਲ ਦੀ ਵਜ੍ਹਾ ਨਾਲ, ਜਿਹੜਾ ਉਹਦਾ ਪੀਏ ਆ। ਝੂਠੇ ਅਸੀਂ ਪੁੱਛਣ ਗਏ ਸੀ ਝੂਠੇ ਪਰਚੇ ਕਿਉਂ ਪਾਏ ਗਏ ਆ, ਉਹਨਾਂ ਨੂੰ ਰੱਦ ਕਰੋ ਤੇ ਪੰਚਾਇਤਾਂ ਦੇ ਕੰਮ ਹੋਣੇ ਚਾਹੀਦੇ ਆ, ਗਰੀਬ ਜਨਤਾ ਦੇ ਕੰਮ ਕਿਉਂ ਨਹੀਂ ਹੋਣ ਦਿੰਦਾ? ਤੇ ਉਹ ਇਸ ਦੇ ਕਰਕੇ ਉਹ ਗਰਲਾਲ ਦੇ ਪਿੱਛੇ ਲਾ ਕੇ ਸਾਡੇ ਮੌਜੂਦਾ ਸਰਪੰਚ ਤੇ ਤੇ ਪੰਚਾਇਤ ਨਾਲ ਬਹੁਤ ਧੱਕਾਸ਼ਾਹੀ ਕੀਤੀ ਆ। ਪਰ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਹ ਕਹਿ ਦਿੱਤਾ ਗਿਆ ਸੀ ਵੀ ਤੁਸੀਂ ਨਾਅਰੇਬਾਜ਼ੀ ਨਹੀਂ ਕਰਨੀ, ਅਸੀਂ ਉਹਨਾਂ ਦੇ ਕਹੇ ਤੇ ਰੁਕ ਗਏ ਸੀ। ਤੇ ਇਦੋਂ ਬਾਅਦ 'ਚ ਉਹਨਾਂ ਨੇ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਲਿਖਤੀ ਰੂਪ 'ਚ ਸਾਨੂੰ ਦੇ ਦਿਓ, ਅਸੀਂ ਲਿਖਤੀ ਰੂਪ 'ਚ ਵੀ ਦੇ ਦਿੱਤਾ। ਉਹਨਾਂ ਨੇ ਸਾਨੂੰ ਇਹ ਕਿਹਾ ਗਿਆ ਸੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਚਾਰ ਬੰਦੇ ਅੰਦਰ ਜਾਣਗੇ, ਐਮ ਐਲ ਏ ਸਾਹਿਬ ਨੂੰ ਮਿਲਣਗੇ, ਉਹਨਾਂ ਨਾਲ ਬਾਤਚੀਤ ਕਰਨਗੇ, ਤੇ ਉਹਨਾਂ ਨੇ ਅੰਦਰ ਜਾ ਕੇ ਉਹਨਾਂ ਨਾਲ ਧੱਕਾ ਧੱਕਾ ਮੁੱਕੀ ਕੀਤੀ ਆ।
ਹੂੰ ਮੌਜੂਦਾ ਸਰਪੰਚ ਜੀ ਤੁਸੀਂ ਹੋ?
ਹਾਂਜੀ।
ਇਹ ਸਾਰੀ ਗੱਲਬਾਤ ਆਈ ਹੋਈ ਆ?
ਹਾਂਜੀ, ਆਈ ਹੋਈ ਹੈ ਜੀ। ਸਤਿ ਸ਼੍ਰੀ ਅਕਾਲ।
ਹਾਂ, ਤੇ ਜਿਹੜੀ ਪਰਚਿਆਂ ਦੀ ਗੱਲ ਹੈ, ਪਰਚਿਆਂ ਦੀ ਗੱਲ ਕਿੱਥੋਂ ਆਉਂਦੀ ਹੈ? ਝੂਠੇ ਪਰਚੇ ਹੋਏ ਵੇ ਆ ਪਿੰਡ 'ਚ?
ਹਾਂਜੀ, ਇਹ ਲੱਕੜਾਂ ਇਹ ਜੀ ਸਾਡੇ ਅਸੀਂ ਕਲੋਨੀਆਂ 'ਚ ਰਹਿਣ ਵਾਲੇ ਆ ਜੀ।
ਹਾਂਜੀ।
ਉੱਥੇ ਜੈਬ ਸਰਪੰਚ ਜਾ ਕੇ ਸਾਡੇ ਗਰੀਬਾਂ ਨੂੰ ਜਿਹੜੇ ਉਹਦੇ ਪੱਖਬਾਜੀ ਤੇ ਸੀਗੇ, ਜਿਹਨੇ ਵੋਟਾਂ ਪਾਈਆਂ ਸੀ ਉਹਨਾਂ ਨੂੰ ਜਾ ਕੇ ਘਰੇ ਕਹਿੰਦਾ ਵੀ ਤੁਸੀਂ ਗੂਠੇ ਲਾ ਕੇ ਦਿਓ ਤੇ ਮੈਂ ਸਰਪੰਚ ਤੇ ਪਰਚਾ ਪਵਾਉਣਾ ਗਾ ਨਿਰਵੈਰ ਸਿੰਘ ਤੇ ਜੀ।
ਜੀ, ਹਾਂ।
ਉਹ ਮੇਰੀ ਗੁੱਡੀ ਸੀ ਉਸ ਟਾਈਮ ਤੇ, ਉਹਨੂੰ ਉਹ ਜਦੋਂ ਗੁੱਡੀ ਮੇਰੀ ਖੜ ਗਈ ਜਾ ਕੇ ਕੋਲੇ, ਕਹਿੰਦਾ ਇੱਥੇ ਨਹੀਂ ਗੱਲ ਬਣਦੀ, ਕਹਿੰਦਾ ਮੇਰੇ ਘਰੇ ਆਓ, ਕਹਿੰਦਾ ਉੱਥੇ ਜਾ ਕੇ ਗੁੱਠੇ ਲਾਓ, ਕਹਿੰਦਾ ਤੇ ਮੈਂ ਉਹ ਤੇ ਪਰਚਾ ਪਵਾਉਣਾਗਾ। ਉਦੋਂ ਬਾਅਦ ਚ ਕਹਿੰਦਾ ਜੀ ਗੁੱਠੇ ਲਵਾ ਕੇ ਉਹਨਾਂ ਦੇ, ਚਾਹੇ ਉਹਨਾਂ ਨੇ ਸੱਚੇ ਲਾਏ ਆ ਕਿ ਝੂਠੇ ਲਾਏ ਆ, ਮੁੜ ਕੇ ਤਾਂ ਉਹ ਮੁੱਕਰ ਗਏ ਉਹ ਬੰਦੇ ਸਾਡੀ ਕਲੋਨੀਆਂ ਵਾਲੇ ਤੇ ਮੁੜ ਕੇ ਕਹਿੰਦੇ ਸਾਥੋਂ ਤਾਂ ਕਿ ਗੂਠੀ ਨਹੀਂ ਲਵਾਏ ਗਏ ਤੇ ਇਹ ਤੇ ਪਰਚਾ ਕਰਵਾਤਾ ਜੀ।
ਜੀ।
ਉਸ ਟਾਈਮ ਤੇ ਮੇਰੀ ਗੁੱਡੀ ਵੀ ਮੌਕੇ ਤੇ ਗਵਾਹ ਗਈ। ਬਾਕੀ ਮੈਂ ਗੱਲਾਂ ਐ ਕਹਿਨੀ ਆ ਵੀ ਸਰਪੰਚ ਜਿੱਤਿਆ ਅਸੀਂ ਸਾਰਾ ਜ਼ੋਰ ਲਾ ਕੇ ਜੀ, ਸਾਡੇ ਗਰੀਬਾਂ ਦੇ ਨਹੀਂ ਕੰਮ ਹੋਣ ਦਿੰਦਾਗਾ। ਤੇ ਇਹ ਐਮਐਲਏ ਸਾਹਿਬ ਕਹਿੰਦਾ ਵੀ ਮੇਰੇ ਨਾਲ ਸਰੋਪਾ ਪਵਾ ਕੇ ਖੜ ਕਹਿੰਦਾ, ਤੇ ਇਹ ਅਸੀਂ ਅਕਾਲੀ ਦਲ ਆਂ ਜੀ ਪੱਕੇ, ਬਹੁਤ ਟਾਈਮ ਦੇ ਬੀਬਾ ਜੀ ਨਾਲ ਖੜੇ ਆ ਅਸੀਂ, ਤੇ ਇਸ ਨਾਲ ਅਸੀਂ ਕਿਵੇਂ ਖੜ ਜਾਂਗੇ ਜੀ? ਸਰੋਪੇ ਪਵਾ ਕੇ ਚੱਕ ਕੇ ਚੁੰਨੀ ਅਸੀਂ ਕਿਤੇ ਕਿਸੇ ਨਾਲ ਰੱਜ ਗਏ, ਕਿਤੇ ਕਿਸੇ ਨਾਲ ਰੱਜ ਗਏ, ਸਾਡੀ ਮਾਰਕੀਟ ਖਰਾਬ ਹੁੰਦੀ ਆ।
ਨਹੀਂ ਨਹੀਂ, ਤੁਹਾਨੂੰ ਇਹ ਕਹਿੰਦੇ ਆ ਵੀ ਉਹ ਪਾਰਟੀ ਵਾਲੇ ਵੀ ਤੁਹਾਡੇ ਉਹਨਾਂ ਨਾਲ ਰਲੋ, ਇਹ ਗੱਲ
ਹਾਂ ਹਾਂਜੀ, ਇਹ ਕਹਿੰਦਾ ਵੀ ਜੇ ਤਾਂ ਮੇਰੇ ਨਾਲ ਰਲੇਗਾ, ਸਰਪੰਚ ਨੂੰ ਕਹਿੰਦਾ, ਨਿਰਵੈਰ ਸਿੰਘ ਨੂੰ ਕਹਿੰਦਾ, ਜੇ ਤਾਂ ਸਰੋਪਾ ਪਵਾ ਕੇ ਮੇਰੇ ਨਾਲ ਖੜੇਗਾ ਫੇਰ ਤਾਂ ਤੈਨੂੰ ਮੈਂ ਕਹਿੰਦਾ ਸਭ ਕੁਝ ਦਵਾਉਂਗਾ, ਤੇਰਾ ਕਰੂੰਗਾ, ਨਹੀਂ ਕਹਿੰਦਾ ਮੈਂ ਤੇਰੇ ਤੇ ਪਰਚੇ ਪਵਾਉਂਗਾ ਜੀ। ਸਿੱਧਾ ਕਿਹਾ ਹੋਇਆ ਇਹਨੇ, ਵੱਜ ਕੇ।
ਸਿੱਧਾ ਕਿਹਾ ਹੋਇਆ ਜੀ,
ਹਾਂ, ਸਿੱਧਾ ਕਿਹਾ ਹੋਇਆ।
ਗੱਲ ਹੋਈ ਵੀ ਆ? ਨਹੀਂ, ਇਹ ਮਤਲਬ ਇਹ ਕਦੋਂ ਦੀ ਗੱਲ ਆ ਵੀ ਤੁਹਾਨੂੰ ਕਦੋਂ ਕੋਈ
ਇਹ ਮਤਲਬ ਅਕਤੂਬਰ ਮਹੀਨੇ ਦੀ ਗੱਲ ਹੈ, ਜਦੋਂ ਇਲੈਕਸ਼ਨ ਚੱਲ ਰਹੀ ਸੀ।
ਹਾਂ।
ਉਦੋਂ ਮੈਨੂੰ ਸਿੱਧਾ ਕਿਹਾ ਗਿਆ ਸੀ ਵੀ ਤੇਰੇ ਕੋਲੇ ਤਿੰਨ ਰਸਤੇ ਨੇ।
ਹਾਂ ਕਿਹਨੇ ਕਿਹਾ ਸੀ?
ਐਮਐਲਏ ਸਾਹਿਬ ਦੁਆਰਾ।
ਕਿਹੜੇ ਤਿੰਨ ਰਸਤੇ?
ਵੀ ਜਾਂ ਤਾਂ ਤੁਸੀਂ ਕਾਗਜ਼ ਚੱਕ ਲਓ ਆਪਦੇ, ਜਾਂ ਸਾਡੀ ਪਾਰਟੀ ਜੁਆਇਨ ਕਰ ਲਓ, ਨਹੀਂ ਤੁਹਾਡੇ ਤੇ ਪਰਚਾ ਹੋਊਗਾ।
ਅੱਛਾ, ਅੱਛਾ, ਤਿੰਨ ਆਪਸ਼ਨਾਂ ਦਿੱਤੀਆਂ।
ਤਿੰਨ ਆਪਸ਼ਨਾਂ ਸੀ। ਅਸੀਂ ਉਹਨੂੰ ਕਹਤਾ ਵੀ ਸਾਡੇ ਤੇ ਪਰਚੇ ਹੀ ਹੋ ਜੇ, ਪਰ ਅਸੀਂ ਨਾ ਕਾਗਜ਼ ਚੱਕੀਏ ਨਾ ਅਸੀਂ ਸਰੋਪਾ ਪਾਈਏ। ਉਸ ਤੋਂ ਬਾਅਦ ਪਰਚਾ ਹੋ ਗਿਆ ਜੀ, ਝੂਠਾ ਪਰਚਾ।
ਕਾਹਦਾ ਪਰਚਾ ਹੈਗਾ ਉਹ?
ਤੂਤ ਤੂਤ ਚੋਰੀ ਦਾ ਜੀ।
ਤੂਤ ਚੋਰੀ ਦਾ ਪਰਚਾ।
ਹਾਂਜੀ ਹਾਂਜੀ ਹਾਂ, ਉਹ ਮੇਰੇ ਤੇ ਪਰਚਾ ਦਿੱਤਾ ਗਿਆ ਜੀ ਚੌਦਾਂ ਫਰਵਰੀ ਨੂੰ।
ਹਾਂ।
ਤੇ ਉਹਦੇ ਵਿੱਚ ਸਾਡਾ ਕੋਈ ਰੋਲ ਨਹੀਂ, ਸਾਨੂੰ ਕੋਈ ਪਤਾ ਨਹੀਂ ਸੀ। ਅਸੀਂ ਖੁਦ ਉਹਦੀ ਐਪਲੀਕੇਸ਼ਨ ਥਾਣੇ ਵਿੱਚ ਵੀਡੀਓ ਦਫ਼ਤਰ ਦਿੱਤੀ ਸੀ, ਭਾਈ ਐ ਕਰਕੇ ਸਾਡੇ ਤੂਤ ਚੋਰੀ ਹੋ ਗਿਆ, ਤੇ ਬਾਅਦ ਦੇ ਵਿੱਚ ਉਹੀ ਉਹਦੇ ਪਰਚੇ ਦੇ ਵਿੱਚ ਮੈਨੂੰ ਹੀ ਨਾਮਜ਼ਦ ਕੀਤਾ ਗਿਆ ਜੀ।
ਨਹੀਂ, ਤੂਤ ਲੱਗਿਆ ਵਾ ਸੀ ਕਿ ਊਂ ਲੱਕੜ ਸੀ ਤੂਤ ਦੀ?
ਤੂਤ ਸੁੱਕਾ ਤੂਤ ਸੀ ਜੀ।
ਹਾਂ।
ਉਹ ਮਤਲਬ ਵੱਢਿਆ ਗਿਆ।
ਹਾਂ।
ਤੇ ਉਹਦੇ ਅਸੀਂ ਮਤਲਬ ਥਾਣੇ ਨੂੰ ਤਲਾਹ ਦਿੱਤੀ, ਵੀਡੀਓ ਦਫ਼ਤਰ ਨੂੰ ਤਲਾਹ ਦਿੱਤੀ ਉਹਨਾਂ ਨੇ ਮਤਲਬ ਉਹਦੀ ਪੜਤਾਲ ਕਰਕੇ ਅਣਪਛਾਤਿਆਂ ਤੇ ਸੋਲਾਂ ਜਨਵਰੀ ਨੂੰ ਪਰਚਾ ਦਰਜ ਕਰਾਤਾ।
ਹਾਂ, ਜੀ। ਠੀਕ ਹੈ ਜੀ।
ਇਸ ਤੋਂ ਬਾਅਦ ਮਹੀਨਾ ਬਾਅਦ ਉਸ ਉਸੇ ਪਰਚੇ ਦੇ ਵਿੱਚ ਮੈਨੂੰ ਨਾਮਜ਼ਦ ਕੀਤਾ ਗਿਆ ਵੀ ਇਹਨੇ ਤੂਤ ਕੋਲੇ ਖੜ ਕੇ ਵਢਾਇਆ ਗਿਆ।
ਹੂੰ ਹੂੰ ਹੂੰ। ਤੇ ਹੁਣ ਉਹਦੇ ਤੇ ਫਿਰ ਪ੍ਰਸ਼ਾਸਨ ਕੀ ਕਹਿੰਦਾ ਤੂਤ ਚੋਰੀ ਵਾਲੇ ਤੇ?
ਮਤਲਬ ਕੋਰਟ 'ਚ ਕੇਸ ਚੱਲ ਰਿਹਾ ਜੀ।
ਕੋਰਟ 'ਚ ਕੇਸ
ਉਦੋਂ ਮਤਲਬ ਪਿੰਡ ਵਾਲੇ ਰੋਸ ਮੁਜ਼ਾਹਰਾ ਕੀਤਾ ਸੀ, ਮਤਲਬ ਪ੍ਰਸ਼ਾਸਨ ਨੇ ਮਤਲਬ ਉਹਨੂੰ ਵਿਸ਼ਵਾਸ ਦਵਾਇਆ ਸੀ ਵੀ ਝੂਠਾ ਪਰਚਾ ਸੀ ਕੈਂਸਲ ਕਰਾਂਗੇ।
ਹੂੰ ਹਾਂ।
ਪਿੰਡ ਦੇ ਗਵਾਹ ਬਿਆਨ ਵੀ ਹੋ ਗਏ, ਗਵਾਹੀਆਂ ਵੀ ਹੋ ਗਈਆਂ, ਪਰ ਲੇਕਿਨ ਉਹ ਪਰਚਾ ਹਜੇ ਤੱਕ ਕੈਂਸਲ ਨਹੀਂ ਖੜਾ, ਉੱਥੇ ਦੇ ਉੱਥੇ ਹੀ ਖੜਾ ਜੀ।
ਪਰ ਕਿਸੇ ਦੇ ਬਿਆਨਾਂ ਤੇ ਕਿਸੇ ਦੀ ਗਵਾਹੀ ਤੇ ਪਰਚਾ ਹੋਇਆ ਹੋਊ, ਉਹ ਦੱਸਿਆ ਹੋਊ ਕਿਸੇ ਨੇ ਵੀ ਅਸੀਂ ਦੇਖਿਆ ਨਿਰਵੈਰ ਸਿੰਘ ਨੂੰ ਤੂਤ ਚੋਰੀ ਕਰਦੇ ਨੂੰ, ਕੁਛ ਇਹ ਗੱਲਬਾਤ?
ਕਿਹੜੇ ਮਤਲਬ ਬੰਦਿਆਂ ਦੇ ਉਹਨੇ ਸਾਈਨ ਕਰਾਏ ਗਏ ਸੀ, ਉਹ ਬੰਦੇ ਥਾਣੇ ਦੇ ਵਿੱਚ ਆਪਦੇ ਬਿਆਨ ਦੇ ਆਏ ਵੀ ਸਾਡੇ ਤਾਂ ਸਾਈਨ ਹੀ ਹੈ ਨਹੀਂ ਜੀ।
ਸਾਈਨ ਹੀ ਹੈ ਨਹੀਂ,
ਸਾਡੇ ਤਾਂ ਸਾਈਨ ਹੀ ਹੈ ਨਹੀਂ, ਵੀ ਸਾਡੇ ਦੁਆਰਾ ਕੋਈ ਤਸਦੀਕ ਨਹੀਂ ਕੀਤਾ ਗਿਆ।
ਹੂੰ। ਫਿਰ ਸਾਈਨ ਕੌਣ ਕਰ ਗਿਆ?
ਸਾਈਨ ਹੁਣ ਜਾਂ ਪੁਲਿਸ ਜਵਾਬ ਦੇ ਸਕਦੀ ਹੈ ਜੀ।
ਹਾਂ।
ਵੀ ਉਹਨਾਂ ਕੋਲ ਸਾਈਨ ਕਿਹਨੇ ਕੀਤੇ ਆ।
ਹੂੰ ਜੀ। ਹਾਂਜੀ ਬਾਈ, ਕੀ ਕਹਿਣੇ ਹੋ ਤੁਸੀਂ, ਕੀ ਕਹਿਣੇ?
ਮੈਂ ਤੂੰ ਦੱਸ ਵੀ ਜੇਲ੍ਹ ਵੀ ਭੇਜਤਾ ਸੀ ਮੈਨੂੰ।
ਹਾਂ, ਉਹ ਤਾਂ ਹਾਂਜੀ ਹਾਂਜੀ ਹਾਂ ਹਾਂ ਮੈਂ ਹਾਂ, ਤੂਤ ਚੋਰੀ ਮੈਂ ਜੇਲ੍ਹ ਵੀ ਜਾ ਕੇ ਆਇਆ ਜੀ, ਚਾਰ ਦਿਨ ਲਾ ਕੇ, ਚਾਰ ਦਿਨ ਲਾ ਕੇ ਫਿਰ ਵੀ ਜ਼ਮਾਨਤ ਹੋਈ ਹੈ, ਜ਼ਮਾਨਤ ਤੇ ਆਇਆ ਜੀ।
ਬਾਕੀ ਉਹ ਜੇਲ੍ਹ ਵੀ ਜਾ ਕੇ ਆਏ? ਤੂਤ ਚੋਰੀ ਵਾਲੇ
ਬਾਕੀ ਜਿਹੜੇ ਬੰਦੇ ਨੇ ਗਵਾਹੀ ਤੇ ਉਹ ਬੰਦਾ ਉਧਰ ਨਾ ਕੋਈ ਖੇਤ ਆ ਨਾ ਘਰ ਆ, ਕੁਝ ਵੀ ਨਹੀਂ, ਉਹੀ ਘਰੇ ਬੈਠੇ ਗਵਾਹੀ ਦਿੱਤੀ ਉਹਨੇ।
ਹੂੰ।
ਵੀ ਮੈਂ ਦੇ ਨਿਰਵੈਰ ਸਿੰਘ ਨੂੰ ਦੇਖਿਆ ਜੀ।
ਨਹੀਂ, ਉਹ ਕਹਿੰਦਾ ਹੈਗਾ ਵੀ ਮੈਂ ਗਵਾਹੀ ਦਿੱਤੀ ਆ ਵੀ ਮੇਰੇ ਸਾਈਨ ਆ।
ਹਾਂ, ਮੇਰੇ ਸਾਈਨ ਨੇ ਕਹਿੰਦਾ।
ਇੱਕ ਬੰਦਾ ਕਹਿੰਦਾ ਜੀ।
ਇੱਕ ਬੰਦਾ ਕਹਿੰਦਾ।
ਚਾਰ ਬੰਦੇ ਚ ਇੱਕ ਬੰਦਾ ਕਹਿੰਦਾ, ਤਿੰਨ ਬੰਦੇ। ਹਾਂ
ਹਾਂਜੀ।
ਉਹ ਬੰਦਾ ਕਹਿੰਦਾ ਮੇਰੇ ਸਾਹਮਣੇ ਵੱਢਿਆ ਕੇ।
ਨਿਰਵੈਰ ਸਿੰਘ?
ਹਾਂ, ਨਿਰਵੈਰ ਸਿੰਘ ਨੇ।
ਹਾਂਜੀ।
ਉਹ ਇਹ ਕਹਿ ਰਿਹਾ ਜੀ, ਉਹਦਾ ਬੰਦੇ ਦਾ ਖੇਤ ਨਹੀਂ ਹੈਗਾ। ਕਹਿੰਦਾ ਮੈਂ ਕੁਲਦੀਪ ਸਿੰਘ ਦੇ ਖੇਤ ਜਾ ਰਿਹਾ ਸੀ।
ਹਾਂ।
ਕਦੋਂ ਮੈਂ ਕੁਲਦੀਪ ਸਿੰਘ ਦੇ ਖੇਤ ਜਾ ਰਿਹਾ ਸੀ, ਨਿਰਵੈਰ ਸਿੰਘ ਕੋਲੇ ਖੜ ਕੇ ਦੋ ਬੰਦਿਆਂ ਤੋਂ ਵਢਾ ਰਿਹਾ ਸੀ।
ਹਾਂ, ਉਹ ਦੋ ਬੰਦੇ ਕੌਣ ਸੀ?
ਉਹ ਦੋ ਬੰਦੇ ਉਹਨੇ ਸ਼ਨਾਖਤ ਨਹੀਂ ਕੀਤੇ, ਮਤਲਬ ਮੇਰਾ ਕਿ ਵੀ ਕੋਲੇ ਖੜ ਕੇ ਵਢਾ ਰਿਹਾ ਸੀ।
ਚਾਰ ਬੰਦਿਆਂ ਦੇ ਬਿਆਨ ਹੋਏ ਆ?
ਹਾਂਜੀ ਹਾਂ, ਚਾਰ ਦੇ ਹੋਏ।
ਚਾਰਾਂ ਦੇ ਵਿੱਚੋਂ ਤਿੰਨ ਮੁੱਕਰ ਗਏ।
ਤਿੰਨ ਮੁੱਕਰ ਗਏ ਵੀ ਸਾਡੇ ਤੇ ਸਾਈਨ ਹੀ ਹੈ ਨਹੀਂ।
ਹਾਂ।
ਕਿਹੜੇ ਵੀਡੀਓ ਦਫ਼ਤਰ ਸ਼ਿਕਾਇਤ ਕੀਤੀ ਸੀ, ਉਹ ਬੰਦੇ ਵੀਡੀਓ ਦਫ਼ਤਰ ਵੀ ਲਿਖ ਕੇ ਦੇ ਆ ਵੀ ਸਾਡੇ ਵੱਲੋਂ ਤਾਂ ਸ਼ਿਕਾਇਤ ਹੀ ਹੈ ਨਹੀਂ।
ਹਾਂ।
ਵੀ ਜੋ ਅਸੀਂ ਨਿਰਵੈਰ ਸਿੰਘ ਦੇ ਖਿਲਾਫ ਦਿੱਤੀ ਆ, ਸਾਡੇ ਵੱਲੋਂ ਕੋਈ ਸ਼ਿਕਾਇਤ ਨਹੀਂ ਹੈਗੀ। ਲੇਕਿਨ ਕਿਹੜੇ ਚੌਥੇ ਬੰਦੇ ਨੇ ਸ਼ਨਾਖਤ ਕੀਤੀ, ਉਹ ਸ਼ਿਕਾਇਤ ਕਰਤਾ ਵੀ ਨਹੀਂ।
ਹੂੰ।
ਉਹਨੇ ਸ਼ਿਕਾਇਤ ਵੀ ਨਹੀਂ ਕਰੀ।
ਹੂੰ।
ਉਹਦੇ ਥਾਣੇ 'ਚ ਬਿਆਨ ਕਰਾਇਆ।
ਜੇਲ੍ਹ ਗਏ ਨੇ ਜੀ, ਚਾਰ ਦਿਨ ਰਹੇ ਨੇ, ਉਹ ਫੜਾਇਆ ਵੀ ਇਸ ਢੰਗ ਨਾਲ। ਉਦੋਂ ਚਾਰ ਛੁੱਟੀਆਂ ਸੀ ਜੀ।
ਹਾਂ।
ਤਾਂ ਜ਼ਮਾਨਤ ਨਹੀਂ ਹੋਈ।
ਹੂੰ।
ਚਾਰ ਦਿਨ ਛੁੱਟੀਆਂ ਸੀ ਵੀ ਚਾਰ ਦਿਨ ਥਾਣੇ ਰੱਖਾਂਗੇ, ਫੜਿਆ ਵੀ ਇਸ ਢੰਗ ਨਾਲ ਜੀ।
ਨਹੀਂ, ਹੁਣ ਵਿਧਾਇਕ ਸਾਹਿਬ ਕੱਲ ਤੁਹਾਡੇ ਪਿੰਡ ਆਉਂਦਾ, ਨੀਂਹ ਪੱਥਰ ਰੱਖਿਆ ਜਾਂਦਾ ਹੈਗਾ ਆ। ਸਾਡੇ ਕੋਲ ਨੀਂਹ ਪੱਥਰ ਦੀਆਂ ਫੋਟੋਆਂ ਵੀ ਚਾਰ ਦੀਵਾਰੀ ਦੀ ਉਸਾਰੀ ਹੋਈ ਆ। ਉਸਾਰੀ ਉਹ ਹੁਣ ਹੋਈ ਆ, ਹੁਣ ਬਣੀ ਆ ਚਾਰ
ਪਹਿਲਾਂ ਦੀ ਹੋਈ ਆ ਜੀ, ਉਹ ਪਹਿਲਾਂ ਦੀ ਹੋਈ ਆ।
ਉਹ ਬਹੁਤ ਚਿਰ ਹੋ ਗਿਆ ਜੀ ਸਾਡਾ।
ਬਹੁਤ ਚਿਰ ਹੋ ਗਿਆ ਜੀ ਉੱਥੇ ਚਾਰ ਦੀਵਾਰੀ ਹੋਈ ਨੂੰ। ਇਹ ਤਾਂ ਉਹੀ ਪੱਥਰ ਧਰੀ ਜਾਂਦਾ, ਪਾਇਆ ਨਹੀਂ ਕਰਿਆ ਨਹੀਂ ਕੁਛ।
ਹਾਂ, ਨਹੀਂ ਕੋਈ ਗ੍ਰਾਂਟ ਬਾਪੂ ਜੀ, ਗ੍ਰਾਂਟ ਗਰੂੰਟ ਆਈ ਹੂ, ਚਾਰ ਪੈਸੇ ਆਏ ਹੋਣੇ?
ਨਾ, ਕੁਛ ਨਹੀਂ ਆਇਆ ਜੀ।
ਸਰਕਾਰਾਂ ਦੀਆਂ
ਪਹਿਲੀਆਂ ਪਹਿਲੀਆਂ ਸਰਕਾਰਾਂ ਦੀਆਂ ਬਣਾਈਆਂ ਹੋਈਆਂ।
ਪਲਸਤਰ ਹੋਇਆ ਹੂ, ਰੰਗ ਹੋਇਆ ਹੂ?
ਨਾ ਨਾ, ਕੁਛ ਵੀ ਨਹੀਂ।
ਨਾ, ਸਾਰਾ ਕੁਝ ਪਹਿਲੀ ਸਰਕਾਰ ਨੇ ਕਰਿਆ ਜੀ।
ਸਾਰਾ ਪੁਰਾਣਾ।
ਇਹਨਾਂ ਨੇ ਕੁਛ ਨਹੀਂ ਕਰਿਆ, ਸਾਰਾ ਪੁਰਾਣਾ ਹੈ।
ਹਾਂ।
ਕੁਛ ਨਹੀਂ ਬਣਾਇਆ ਹੈਗਾ ਨੇ।
ਕਿਹੜੀਆਂ ਫੋਟੋਆਂ ਛਾਪੀਆਂ ਉੱਤੇ, ਉਹ ਵੀ ਪਹਿਲਾਂ ਦੀਆਂ, ਹੁਣ ਦਿੱਤੇ ਤੋਂ ਬਾਅਦ ਉਹ ਕੁਝ ਨਹੀਂ ਬਣਿਆ ਹੈਗਾ।
ਜਿਹੜੇ ਉਹ ਬੱਚਿਆਂ ਲਈ
ਹਾਂ ਹਾਂ, ਪੇਮੈਂਟ ਕਹਿੰਦੇ ਕਰਿਆ ਲਿਖੇ ਨੇ ਅੱਖਰ, ਸਾਰੇ ਪਹਿਲਾਂ ਦੇ ਲਿਖੇ ਹੋਏ ਨੇ, ਉਹ ਨਵਾਂ ਕੋਈ ਨਹੀਂ ਲਿਖਿਆ ਤੇ।
ਤੇ ਫਿਰ ਨੀਂਹ ਪੱਥਰ ਕਾਹਦਾ ਹੋ ਗਿਆ ਇਹ?
ਜੀ ਪਤਾ ਨਹੀਂ
ਉਹ ਝੂਠਾ ਬਣਾਈ ਜਾਂਦਾ, ਉਹ ਆਪਦੇ ਨੰਬਰ ਬਣਾਉਂਦਾ ਫਿਰਦਾ ਗਾ, ਉਹੀ ਡਾਲ ਨਹੀਂ ਕਰਿਆ ਹੈਗਾ, ਇੱਟ ਵੀ ਨਹੀਂ ਲਾਈ ਇਹਨਾਂ ਨੇ।
ਬਣਾਈ ਜਾਂਦੇ ਜੀ।
ਹਾਂ।
ਇੱਕ ਇੱਟ ਲਾਈ ਹੋਵੇ ਜਾਂ ਰੰਗ ਕਰਿਆ ਹੋਵੇ ਇੱਥੇ ਕਿਸੇ ਬੰਦੇ ਤੋਂ ਪੁੱਛ ਲਾ ਵੀ ਜੇ ਕਿ ਇਹਨਾਂ ਨੇ ਰੰਗ ਵੀ ਕਰਿਆ ਹੋਵੇ, ਇੱਟ ਤਾਂ ਲਾਉਣੀ ਕੀਤੀ, ਉਹੀ ਨਹੀਂ ਪੱਥਰ ਧਰੀ ਜਾਂਦਾ।
ਜੀ। ਹਾਂ ਜੀ, ਹਾਂਜੀ
ਹਾਂਜੀ, ਇਹ ਤਾਂ ਸਾਰਾ ਸਾਰਾ ਝੂਠ ਦੇ ਪਲੰਦੇ ਬਣਾਏ ਹੋਏ ਆ ਹੋਰ ਇਹਦੇ 'ਚ ਕੋਈ ਕੱਖ ਨਹੀਂ ਹੈ ਗੱਲਾਂ 'ਚ।
ਜੀ। ਹੂੰ।
ਵੀ ਜਿਹੜਾ ਮਤਲਬ ਐਵੇਂ ਕਰਨੇ ਝੂਠ ਦੇ ਪਲੰਦੇ ਬਣਾ ਕੇ ਲੋਕਾਂ ਨੂੰ ਅਗਵਾਹ ਕਰਨਾ, ਹੋਰ ਡੱਕਾ ਨਹੀਂ ਹੈ ਗੱਲ।
ਨਹੀਂ, ਪਰ ਆਹ ਗੱਲ ਤਾਂ ਬਹੁਤ ਤਕੜੀ ਹੋ ਗਈ ਵੀ ਦੇਖੋ ਪਿੰਡ 'ਚ ਇੱਕ ਤੂੰ ਚੋਰੀ ਹੋਇਆ, ਪਰਚਾ ਦਿੱਤਾ, ਬਹੁਤ ਵੱਡੀ ਗੱਲ ਆ। ਪੰਜਾਬ 'ਚ ਇਹੋ ਜਿਹੀ ਗੱਲ ਹੀ ਨਹੀਂ ਹੋਈ ਹੋਣੀ।
ਇਹ ਦੇਖ ਕਿੱਡਾ ਵੱਡਾ ਚਾਂਸ ਹੈ ਕਿ ਕੀਤਾ ਇਹ।
ਨਹੀਂ, ਫਿਰ ਇਹਦਾ ਮਤਲਬ ਤਾਂ ਤੁਹਾਡੇ ਪਿੰਡ ਦੀ ਸਿਕਿਉਰਿਟੀ ਪੂਰੀ ਆ ਵੀ ਜੇ ਤੂਤ ਵੀ ਚੋਰੀ ਹੁੰਦਾ ਪਰਚਾ ਹੋ ਜਾਂਦਾ।
ਹਾਂਜੀ।
ਹਾਂਜੀ।
ਨਾਲੇ ਸਰਪੰਚ ਆ ਜੀ ਮੌਕੇ ਦਾ, ਇਹ ਕੁਝ ਵੀ ਕਰਵਾ ਸਕਦਾਗਾ ਪਿੰਡ ਦਾ।
ਹਾਂ ਹਾਂ।
ਬਾਕੀ ਜੀ ਇਹ ਬੰਦਾ ਜਿਹੜਾ ਕਰਵਾਈ ਜਾਂਦਾਗਾ, ਇਹਦੇ ਕੋਲੇ ਕੁਝ ਨਹੀਂਗਾ, ਸਾਰੀ ਜ਼ਮੀਨ ਵੇਚ ਚੁੱਕਿਆ ਜਮਾ ਇਸ ਹਿਸਾਬ ਤੇ ਜਮਾ ਹੋਆ। ਹਾਂ ਹਾਂ।
ਜੀ
ਸਰ, ਮੈਂ ਵਿਜੇ ਸਿੰਗਲਾ ਤੋਂ ਇਹ ਪੁੱਛਣਾ ਚਾਹੁੰਦੀ ਹਾਂ, ਉਹਨਾਂ ਨੂੰ ਕੀ ਰਾਈਟ ਆ ਵੀ ਬੁੜੀਆਂ ਤੇ ਹੱਥ ਚੁੱਕਣ ਉਹਨਾਂ ਦੇ ਵਰਕਰਾਂ ਦੁਆਰਾ?
ਬੁੜੀਆਂ ਦੇ ਵੀ ਹੱਥ ਚੱਕਿਆ?
ਬੁੜੀਆਂ ਤੇ ਹੱਥ ਚੁੱਕੇ ਗਏ ਆ ਕੱਲ।
ਕਿਹਦੇ ਤੇ ਕਿਹਦੇ
ਜਲੰਧਰ ਨੇ ਚੱਕਿਆ, ਇੱਕ ਗਰਲਾਲ ਜੋ ਪੀਏ ਆ ਉਸਦਾ।
ਹਾਂ।
ਤੇ ਨਾਲ ਗਾਲਾਂ ਦਿੱਤੀਆਂ, ਜਾਤਾਂ ਪਰਖੀਆਂ ਗਈਆਂ ਨੇ ਉੱਥੇ। ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਕੌਣ ਉਹ ਕੌਣ ਹੁੰਦੇ ਆ?
ਨਹੀਂ ਨਹੀਂ ਪਰ ਇਹ ਤਾਂ ਉਹ ਤਾਂ ਇਹ ਗੱਲ ਆ ਰਹੀ ਹੈ ਸਾਹਮਣੇ ਵੀ ਉਹ ਡਰਾਮਾ ਕੀਤਾ ਗਿਆ ਤਾਂ ਦਾਖਲ ਕਰਾਤਾ ਤੁਹਾਡੇ ਵੱਲੋਂ।
ਕੋਈ ਡਰਾਮਾ ਨਹੀਂ ਕੀਤਾ ਗਿਆ, ਬਕਾਇਦਾ ਡਾਕਟਰ ਉੱਥੇ ਆਏ ਗਏ ਸੀ।
ਹਾਂ ਜੀ, ਆਈ ਹੋਇਆ ਜੀ। ਤੁਸੀਂ ਵੀ ਉੱਥੇ ਸੀ ਬੀਬੀ ਜੀ?
ਨਹੀਂ ਜੀ, ਮੈਂ
ਹਾਂਜੀ ਹਾਂ। ਹੋਰ ਕੀ ਪਿੰਡ 'ਚ ਫਿਰ ਕੀ ਚੱਲ ਰਿਹਾ ਹੈਗਾ ਇਹ?
ਪਿੰਡ 'ਚ ਜੀ ਸਾਡੇ ਬਸ ਆਹੀ ਚੱਲ ਰਹੀ ਹੈ ਧੱਕੇਸ਼ਾਹੀ, ਸਾਡਾ ਕੋਈ ਨਹੀਂ ਵਿਕਾਸ ਹੋਣ ਲੈ ਰਹੇ। ਸਾਡੇ ਕੋਈ ਗਲੀਆਂ 'ਚ ਜਾ ਕੇ ਦੇਖੋ, ਮੇਰੇ ਵਾਲੇ ਵਾਰਡ 'ਚ ਗੋਡੇ ਗੋਡੇ ਪਾਣੀ ਖੜਾ ਹੈ ਜੀ। ਸਾਡਾ ਕੋਈ ਨਹੀਂ ਕੰਮ ਹੋ ਰਿਹਾ। ਸਾਨੂੰ ਛੇ ਸੱਤ ਮਹੀਨੇ ਹੋ ਗਏ ਜਿੱਤਿਆਂ ਨੂੰ, ਸਾਨੂੰ ਫੇਰ ਹੀ ਕੋਈ ਉਹ ਆ। ਜੇ ਸਾਡੇ ਕੋਈ ਕੰਮ ਪਿੰਡ ਦੇ ਅਸੀਂ ਕੰਮ ਕਰਾਂਗੇ ਨਗਰ ਦੇ, ਫੇਰ ਹੀ ਅਸੀਂ ਚੰਗੇ ਲੱਗਾਂਗੇ। ਸਾਡੇ ਕੋਈ ਨਹੀਂ ਕੰਮ ਹੋਣ ਦਿੰਦੇ ਜੀ, ਸਾਡੇ ਬੋਲੀ ਨਹੀਂ ਹੋਣ ਦਿੰਦੇ, ਹੋਰ ਤਾਂ ਕੀ। ਦੇਖੋ ਬੋਲੀ ਨੂੰ ਅਸੀਂ ਕਿੰਨੇ ਵਾਰੀ ਕਹਿਤਾ ਵੀ ਸਾਡੀ ਬੋਲੀ, ਜਦੋਂ ਬੋਲੀ ਦਾ ਸਾਡਾ ਟਾਈਮ ਆ ਜਾਂਦਾ ਕੋਈ ਹੋਰ ਹੀ ਸਾਡੇ ਸਰਪੰਚ ਨੂੰ ਚੁਕਾ ਦਿੰਦੇ ਨੇ, ਕਦੇ ਕਿਸੇ ਨੂੰ ਉਹ ਕਰ ਦਿੰਦੇ। ਸਾਡਾ ਕੋਈ ਵਿਕਾਸ ਨਹੀਂ ਹੋ ਰਿਹਾ ਜੀ ਸਾਡਾ।
ਇਹ ਕਾਹਦੀ ਬੋਲੀ ਦਾ ਮਾਮਲਾ ਜੀ?
ਇਹ ਆਪਣੇ ਛੱਪੜ ਦੀ ਬੋਲੀ ਰਹਿੰਦੀ ਹੈ ਜੀ ਹੁਣ ਵਾਲੀ, ਕੁਛ ਪੰਚਾਇਤੀ ਜ਼ਮੀਨ ਦੀ ਕੁਛ ਬੋਲੀ ਰਹਿੰਦੀ ਆ ਜੋ ਮਤਲਬ ਪਹਿਲਾਂ ਤੋਂ ਬੰਦ ਕੀਤੀ ਆ, ਲੇਕਿਨ ਉਹ ਪੰਚਾਇਤ ਦੀ ਜ਼ਮੀਨ ਪਈ ਆ, ਬੋਲੀ ਹੋਣ ਦੇ ਯੋਗ ਆ। ਅਸੀਂ ਉਹਦੀ ਬੋਲੀ ਕਰਾ ਕੇ ਕਰਾਉਣਾ ਚਾਹੁੰਦੇ ਵੀ ਉਹ ਕਿਹੜੀ ਕਨਾਲ ਦੋ ਕਨਾਲਾਂ ਵੀ ਰੁਕੀਆਂ ਹੋਈਆਂ ਨੇ, ਉਹਨਾਂ ਦੀ ਬੋਲੀ ਕਰਵਾਈ ਜਾਵੇ। ਉਹ ਵੀ ਬੋਲੀ ਨਹੀਂ ਹੋ ਰਹੀ ਜੀ।
ਪਰ ਹੁਣ ਜਿਵੇਂ ਤੁਸੀਂ ਉਹਨਾਂ ਨੂੰ ਜਿਹੜੇ ਮੈਂਬਰ ਨੇ ਉਹਨਾਂ ਨੂੰ ਦਾਖਲ ਕਰਾਇਆ ਹੈਗਾ, ਤੁਸੀਂ ਬਿਆਨ ਦਿੱਤੇ ਆ, ਪੁਲਿਸ ਰਿਪੋਰਟ ਕੀਤੀ ਆ?
ਹਾਂ, ਪੁਲਿਸ ਰਿਪੋਰਟ ਕੀਤੀ ਹੈ ਜੀ। ਮਤਲਬ ਆਹ ਹਸਪੀਟਲੋਂ ਰੁਕਵਾ ਵੀ ਗਿਆ ਹੋਇਆ ਜੀ। ਪੁਲਿਸ ਵਾਲੇ ਰਾਤ ਗਏ ਸੀ, ਕੋਈ ਬਿਆਨ ਲਿਖ ਕੇ ਨਹੀਂ ਆਏ। ਕਦੋਂ ਉਸ ਪ੍ਰੋਪਰ ਨਾਂ ਲਿਖ ਦੱਸਿਆ ਵੀ ਸਾਰਿਆਂ ਦੇ, ਉਹ ਕਹਿੰਦੇ ਵੀ ਇੱਕ ਜਣੇ ਦਾ ਨਾਂ ਰੱਖੋ, ਸਾਰਿਆਂ ਦੇ ਨਾਂ ਨਾ ਰੱਖੋ। ਰਾਤ ਵਾਪਸ ਆ ਗਏ, ਉਹਨਾਂ ਦੇ ਬਿਆਨ ਨਹੀਂ ਹੋਏ ਜੀ।
ਹੂੰ ਪੁਲਿਸ ਕਹਿੰਦੀ ਵੀ ਇੱਕ ਦਾ ਨਾਂ
ਇੱਕ ਦਾ ਨਾਂ ਰੱਖੋ, ਵੀ ਮਤਲਬ ਇਹ ਤੋਂ ਵੱਧ ਨਾਂ ਨਾ ਰੱਖੋ। ਕਹੋ ਨਾ ਉਹਨੇ ਸਾਰਿਆਂ ਦੇ ਰੱਖਣਾ, ਕਿਹਨੇ ਮਾਰਿਆ ਜੀ?
ਹੂੰ
ਮਤਲਬ ਪੁਲਿਸ ਬਿਆਨ ਵੀ ਨਹੀਂ ਲਿਖ ਰਹੀ ਜੀ।
ਹਾਂ, ਤੇ ਹੁਣ ਤੁਹਾਨੂੰ ਕੀ ਲੱਗਦਾ ਫਿਰ ਕਿਵੇਂ ਹੱਲ ਨਿਕਲੂ ਇਹਦਾ ਮਾਮਲੇ ਦਾ?
ਹੱਲ ਤਾਂ ਇਹ ਹੈ ਜੀ, ਹੁਣ ਮਤਲਬ ਅਸੀਂ ਮੀਡੀਆ ਥਰੂ ਮਤਲਬ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਵੀ ਮਤਲਬ ਤੁਸੀਂ ਦੇਖੋ ਮੌਜੂਦਾ ਪੰਚਾਇਤ ਨਾਲ ਕਿਹੜੀ ਪਿੰਡ ਬੁਰਜਰ ਦੀ ਪੰਚਾਇਤ ਆ, ਉਹਨਾਂ ਨਾਲ ਧੱਕਾ ਹੋ ਰਿਹਾ ਜੀ।
ਹਾਂ,
ਉਹਨਾਂ ਨੂੰ ਕੁੱਟਿਆ ਜਾ ਰਿਹਾ ਆਮ ਪਾਰਟੀ ਦੇ ਵਰਕਰਾਂ ਵੱਲੋਂ, ਥੱਪੜ ਮਾਰੇ ਜਾ ਰਹੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਤਾਂ ਆਮ ਪਬਲਿਕ ਦਾ, ਆਮ ਲੋਕਾਂ ਦਾ ਇਸ ਰਾਜ ਦੇ ਵਿੱਚ ਕੀ ਹਾਲ ਹੋਊ?
ਪਰ ਤੁਹਾਨੂੰ ਲੈ ਕੇ ਉਹਨਾਂ ਨੇ ਇਹ ਵੀ ਕਹਿਣਾ ਵੀ ਇਹ ਤਾਂ akalidal ਵਾਲਾ ਤਾਂ ਸਾਡੇ ਤੇ ਆਰੋਪ ਲਾਉਂਦੇ, ਇਹ ਵੀ ਐਂ ਕਰਦੇ ਹੁੰਦੇ ਸੀ ਪਹਿਲਾਂ।
ਨਹੀਂ ਬਿਲਕੁਲ ਜੀ, ਆਹ ਲੋਕ ਖੜੇ ਆ, ਲੋਕਾਂ ਨੂੰ ਪੁੱਛੋ।
ਹੂੰ
ਆਹ ਪਿਛਲੀਆਂ ਸਰਕਾਰਾਂ ਵੇਲੇ ਤੇ ਇਹ ਕੁਝ ਹੋਇਆ ਹੀ ਨਹੀਂ ਜੀ ਵੀ ਕੋਈ ਮੌਜੂਦਾ ਪੰਚਾਇਤ ਮੈਂਬਰ ਕੁੱਟਿਆ ਹੋ ਗਿਆ ਹੋਵੇ, ਕਿਸੇ ਦੇ ਥੱਪੜ ਮਾਰਿਆ ਗਿਆ ਹੋਵੇ, ਮਤਲਬ ਜਾਂ ਝੂਠੇ ਨੀਂਹ ਪੱਥਰ ਰੱਖੇ ਗਏ ਹੋਣ। ਉਹ ਘੱਟੋ ਘੱਟ ਅੱਜ ਤੋਂ ਪੰਜ ਸੱਤ ਸਾਲ ਪੁਰਾਣੀ ਬਿਲਡਿੰਗ ਬਣੀ ਹੋਈ ਹੈ ਕਿ ਨੀਂਹ ਪੱਥਰ ਕਿਹਦਾ ਕੱਲ ਡਰਾਮਾ ਕੀਤਾ ਗਿਆ।
ਹੂੰ
ਫਿਰ ਵੀ ਪੰਚਾਇਤ ਅਸੀਂ ਕੋਈ ਕਿੰਨੇ ਗਏ ਆ, ਕੋਈ ਲੜਨ ਦੀ ਕੋਈ ਨਹੀਂ, ਅਸੀਂ ਆਪਦਾ ਰੋਸ ਵਈ ਧਰਨਾ ਕਰ ਰਹੇ ਸੀ।
ਹੂੰ
ਪ੍ਰਸ਼ਾਸਨ ਉਸ ਟਾਈਮ ਗਵਾਹ ਆ, ਸਾਡੇ ਬੰਦੇ ਵੱਲੋਂ ਕਿਸੇ ਵੱਲੋਂ ਕੋਈ ਵਾਧਾ ਨਹੀਂ ਕੀਤਾ ਗਿਆ। ਬਿਲਕੁਲ ਅਸੀਂ ਸ਼ਾਂਤਮਈ ਤੇ ਰੋਸ ਪ੍ਰਦਰਸ਼ਨ ਕਰ ਰਹੇ ਸੀ। ਉਹਨਾਂ ਦੇ ਬੰਦਿਆਂ ਨੇ ਆ ਕੇ, ਤੁਹਾਨੂੰ ਅਸੀਂ ਵੀਡੀਓ ਵੀ ਦਿੱਤੀ ਆ, ਪਹਿਲਾਂ ਉਹਨਾਂ ਦੇ ਬੰਦਿਆਂ ਨੇ ਆ ਕੇ, ਤੁਸੀਂ ਇਹ ਦੇਖੋ ਭੱਜ ਕੇ ਆ ਕੇ ਇਹਨਾਂ ਦੇ ਥੱਪੜ ਮਾਰਿਆ ਗਿਆ।
ਹੂੰ
ਉਹ ਤਾਂ ਬਿਲਕੁਲ ਵੀਡੀਓ ਵੀ ਗਵਾਹ ਆ, ਉਹ ਤੋਂ ਹੀ ਪਤਾ ਲੱਗਦਾ ਵੀ ਕਿਹਨੇ ਵਾਧਾ ਕੀਤਾ ਗਾ।
ਹੂੰ ਤੇ ਇਸ ਦੇ ਬਾਬਤ ਤੁਸੀਂ ਫਿਰ ਜਿਹੜੇ ਵਿਜੇ ਸਿੰਗਲਾ ਨੇ ਜਾਂ ਜਿਹੜੇ ਉਹਨਾਂ ਦੇ ਪੀਏ ਉਹਨਾਂ ਨੂੰ ਫੋਨ ਨਹੀਂ ਕੀਤਾ ਵੀ ਇਹ ਮਾਹੌਲ ਖਰਾਬ ਹੋ ਗਿਆ ਪਿੰਡ ਦਾ, ਇਹ ਕੀ ਕਰਤਾ?
ਨਹੀਂ, ਉਹ ਤਾਂ ਸਾਨੂੰ ਧਮਕੀ ਦਿੰਦਾ ਹੀ ਫੋਨ ਕਰਕੇ।
ਕੌਣ?
ਭਿਆ ਸਿੰਗਲੇ ਦਾ ਕਿਹੜਾ ਪੀਏ ਜੀ, ਪਰਸੋਂ ਮੈਨੂੰ ਫੋਨ ਆਇਆ ਜੀ, ਸਾਡੇ ਇੱਕ ਦਾਣਾ ਮੰਡੀ ਹੈ ਜੀ, ਉੱਥੇ ਇੱਕ ਐਸੀ ਧਰਮਸ਼ਾਲਾ ਦਾ ਕਮਰਾ, ਉਹਦੇ ਉੱਤੇ ਇੱਕ ਆੜ੍ਹਤੀਏ ਦਾ ਪੰਜ ਛੇ ਸਾਲਾਂ ਦਾ ਕਬਜ਼ਾ ਸੀ।
ਠੀਕ ਹੈ ਜੀ,
ਮਤਲਬ ਕਿ ਉਹ ਕਿਹੜਾ ਕਮਰਾ ਬਣਾਇਆ ਗਿਆ ਸੀ, ਉਹ ਜ਼ਿਮੀਂਦਾਰਾਂ ਵਾਸਤੇ ਆ, ਕਿਸਾਨਾਂ ਵਾਸਤੇ ਆ, ਵੀ ਕੋਈ ਮੌਸਮ ਖਰਾਬ ਹੁੰਦਾ ਵੀ ਉੱਥੇ ਬੈਠ ਸਕਦੇ ਆ, ਮਤਲਬ ਕਿਹੜੇ ਕਿਹੜਾ ਪੀਣ ਦਾ ਪਾਣੀ ਦਾ ਪ੍ਰਬੰਧ ਕਰਨਾ ਮਤਲਬ ਉਹ ਕਮਰੇ ਵਿੱਚ ਕੀਤਾ ਜਾਵੇ। ਇਹਨਾਂ ਨੇ ਇੱਕ ਆੜ੍ਹਤੀਏ ਦਾ ਮਤਲਬ ਕਬਜ਼ਾ ਕਰਾਇਆ ਗਿਆ। ਪਰਸੋਂ ਵੀ ਇਹਨੂੰ ਫੋਨ ਕੀਤਾ ਗਿਆ, ਸਾਨੂੰ ਫੋਨ ਕਰਿਆ ਮਤਲਬ ਐਂ ਕਰਕੇ ਤੁਸੀਂ ਉਹਨੂੰ ਚਾਬੀ ਦੇ ਦਿਓ, ਅਸੀਂ ਆਖਿਆ ਵੀ ਅਸੀਂ ਨਹੀਂ ਦਿੰਦੇ। ਠੀਕ ਹੈ, ਅਸੀਂ ਉਹਦੀ ਥਾਣੇ ਵੀ ਇਤਲਾਹ ਦੇ ਕੇ ਆਏ ਆ, ਪੰਚਾਇਤ ਦੀ ਲੈਟਰ ਪੈਡ ਤੇ ਲਿਖ ਕੇ ਮੈਂਬਰਾਂ ਵੱਲੋਂ ਸਾਈਨ ਕਰਕੇ ਵੀ ਸਾਨੂੰ ਇਹ ਧਮਕੀਆਂ ਦੇ ਰਹੇ ਆ।
ਹਾਂ,
ਬਲਕਿ ਉਹ ਉਹ ਕਿਹੜਾ ਕਮਰਾ ਉਹ ਸਿਰਫ ਕਿਸਾਨਾਂ ਦਾ ਹੈਗਾ ਲੋਕਾਂ ਦਾ ਹੈਗਾ, ਉਹਦੇ ਵਿੱਚ ਮਤਲਬ ਲੋਕਾਂ ਵਾਸਤੇ ਬਣਾਇਆ ਗਿਆ, ਨਾ ਕਿ ਉਹ ਕਿਸੇ ਇੱਕ ਆੜ੍ਹਤੀਏ ਦੇ ਮਤਲਬ ਜਿਹੜਾ ਗਰਲਾਲ ਸਿੰਘ ਦਾ ਆੜ੍ਹਤੀ ਵੀ ਉਹਦੇ ਵਰਤਣ ਵਾਸਤੇ ਬਣਾਇਆ।
ਜੀ, ਹੂੰ
ਹੁਣ ਵੀ ਉੱਥੇ ਪੁਲਿਸ ਆਈ ਸੀ, ਆਪਣੇ ਮੈਂਬਰ ਜਾ ਕੇ ਆਏ ਜੀ।
ਹਾਂਜੀ,
ਅਸੀਂ ਚਾਬੀ ਫੜਾ ਕੇ ਆਏ ਆ ਉੱਥੇ, ਕਮਰਾ ਖੋਲ ਕੇ ਆਏ ਆ ਉਹਦੇ ਵਿੱਚ ਸਿਰਫ ਜਿਹੜਾ ਸਾਡਾ ਝੂਠਾ ਪਰਚਾ ਪਾਇਆ ਸੀ ਲੱਕੜ ਦਾ, ਉਹ ਲੱਕੜਾਂ ਉੱਥੇ ਵਿੱਚ ਪਈਆਂ।
ਹਾਂ। ਜੀ। ਹੂੰ ਹੂੰ
ਉਹ ਅਸੀਂ ਫੋਟੋਆਂ ਮੰਨ ਲਓ ਮਹਿਕਮੇ ਵਾਲਿਆਂ ਨੂੰ ਵੀ ਖਿਚਾਤੀਆਂ, ਸਾਡੇ ਕੋਲੇ ਵੀ ਹੈਗੀਆਂ, ਸਾਡੇ ਨਾਲ ਮੈਂਬਰ ਹਾਂ, ਉਹ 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 ਲੱਕੜ ਹੋਰ ਆ ਜੀ, ਜਿਹੜੀ ਅਸੀਂ ਫੜੀ ਸੀ ਨਾ।
ਚੋਰੀ ਵਾਲਾ ਤੂਤ ਚੋਰੀ ਅੱਛਾ, ਉਹ ਅੱਛਾ, ਜਿਹੜੀ ਤੁਸੀਂ ਅੱਛਾ
ਜਿਹੜੀ ਅਸੀਂ ਫੜੀ ਸੀ ਉਹਦੀ ਕਾਰਵਾਈ ਨਹੀਂ ਕਰੀ, ਉਹ ਸਾਡੇ ਕੋਲੇ ਮੌਜੂਦ ਪਈ ਹੈ।
ਹੂੰ
ਬਾਰਡਰ ਵਕਤ ਚ ਵੱਢੀ ਸੀ ਜਿਹੜੀ, ਉਹ ਸਾਡੇ ਕੋਲੇ ਮੌਜੂਦ ਪਈ ਹੈ, ਉਹਦਾ ਕੋਈ ਪਰਚਾ ਨਹੀਂ।
ਹਾਂ।
ਜਿਹੜਾ ਦੂਸਰੇ ਪਰਚੇ ਸੀ ਫਾਲਤੂ ਮੰਨ ਲਓ ਡਿੱਗੇ ਤੂਤਾਂ ਦਾ, ਉਹ ਸਾਡੇ ਤੇ ਪਰਚਾ ਪਾਇਆ, ਝੂਠਾ ਪਰਚਾ ਪਾਇਆ।
ਹੂੰ
ਅਸੀਂ ਸਰ ਧਰਨਾ ਲਾ ਕੇ ਫਿਰ ਵੀ ਅਸੀਂ ਬੈਠੇ, ਫਿਰ ਵੀ ਸਾਡਾ ਉਹ ਮੰਨ ਲਓ ਪਰਚਾ ਰੱਦ ਨਹੀਂ ਕਰਿਆ।
ਹੂੰ ਤੁਸੀਂ ਡਾਕਟਰ ਵਿਜੇ ਸਿੰਗਲਾ ਦੇ ਬਾਹਰ ਚ ਵੀ ਗਏ ਸੀ ਕੁਝ ਮਹੀਨੇ ਪਹਿਲਾਂ?
ਅਸੀਂ ਵਿਜੇ ਸਿੰਗਲਾ ਦੇ ਬਾਹਰ ਚ ਵੀ ਗਏ ਸੀ, ਧਰਨਾ ਵੀ ਲਾਇਆ ਸੀ, ਰੋਸ ਪ੍ਰਦਰਸ਼ਨ ਵੀ ਕੀਤਾ ਸੀ ਵੀ ਬਿਲਕੁਲ ਵੀ ਉਹਨੇ ਇਹ ਗੱਲ ਨਹੀਂ ਸਾਡੀ ਆ ਕੇ ਬਾਹਰ ਸੁਣੀ ਵੀ ਅਸੀਂ ਆਹ ਕਰਨਾ ਜਾਂ ਤੁਹਾਨੂੰ ਪਰੇ ਉੱਠਣਾ ਪਊ ਜਾਂ ਉਹ ਕਰਨਾ ਪਊ।
ਹਾਂ। ਹੂੰ। ਜੀ। ਪਰ ਇੱਕ ਗੱਲ ਹੁਣ ਤੁਸੀਂ ਸਾਰੇ ਪਿੰਡ ਵਾਲੇ ਖੜੇ ਹੋ, ਸਾਰੇ ਦੱਸਿਓ ਵੀ ਜਿਹੜੀ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਮੁਹਿੰਮ ਚੱਲ ਰਹੀ ਆ, ਇਹ ਚ ਹੁਣ ਨੀਂਹ ਪੱਥਰ ਵੀ ਤੁਹਾਡੇ ਰੱਖਤਾ, ਇਹ ਨਾ ਹੋਵੇ ਵੀ ਕੱਲ੍ਹ ਨੂੰ ਕਹਿ ਦੇਣ ਵੀ ਇਸ ਤਾਂ ਗ੍ਰਾਂਟ ਭੇਜੀ ਸੀ, ਸਾਡੀ ਸਰਕਾਰ 'ਚ ਹੀ ਸੜਕ ਬਣੀ ਆ, ਕੰਧ ਨਿਕਲੀ ਆ, ਉਸਾਰੀ ਹੋਈ ਆ ਚਾਰ ਦੀਵਾਰੀ ਦੀ, ਪਲਸਤਰ ਹੋਇਆਗਾ, ਰੰਗ ਹੋਇਆਗਾ।
ਹਾਂਜੀ,
ਇਹ ਗੱਲ ਹੋਈ ਆ ਉਹਨਾਂ ਦੀ ਉਹਨਾਂ ਦੀ ਸਰਕਾਰ 'ਚ ਹੋਈ ਹੈ ਕਿ ਪਹਿਲਾਂ ਵਾਲੀ 'ਚ?
ਪਹਿਲਾਂ ਵਾਲੀ ਚ ਹੋਈ ਹੈ ਜੀ, ਪਹਿਲਾਂ ਵਾਲੀ ਚ ਹੋਈ ਹੈ, ਪਹਿਲਾਂ ਵਾਲੀ ਚ ਹੋਈ ਹੈ। ਹੁਣ ਸਾਡਾ ਕੋਈ ਕੰਮ ਨਹੀਂ ਹੋਇਆ ਜੀ।
ਹਾਂ
ਹਾਂ, ਜਦੋਂ ਰਾਜਾ ਸਰਪੰਚ ਜਿੱਤਿਆ ਜੀ ਉਦੋਂ ਕੰਮ ਹੋਇਆ ਸਾਡੇ, ਉਦੋਂ ਕੋਈ ਦਿੱਕਤ ਨਹੀਂ ਲੱਗਦੀ ਰਹੀ।
ਹਾਂ। ਹੋਵੇ ਤੁਸੀਂ ਬਾਅਦ ਚ ਮੁੱਕਰ ਜਾਓ।
ਨਹੀਂ, ਅਸੀਂ ਸਾ- ਅਸੀਂ ਨਹੀਂ ਮੁੱਕਰਦੇ।
ਬਲਾਕ ਸੰਮਤੀ ਮੈਂਬਰ ਸੀ ਉਦੋਂ।
ਹਾਂ।
ਹਾਂਜੀ।
ਮੈਂ ਬਲਾਕ ਸੰਮਤੀ ਮੈਂਬਰ ਸੀ ਜੀ।
ਹਾਂਜੀ।
ਤੇ ਉਦੋਂ ਜੀ ਇਹ ਰਾਜੇ ਸਰਪੰਚ ਵੇਲੇ ਸਾਰਾ ਕੁਝ ਉਦੋਂ ਹੋਇਆ ਜੀ।
ਹਾਂ।
ਤੇ ਮੈਂ ਮ- ਵੀ ਆਪਦਾ ਹੈਗੀ ਸੀ ਉਦੋਂ ਵੀ ਬਲਾਕ ਸੰਮਤੀ ਮੈਂਬਰ, ਇਹਨੇ ਕੁਝ ਨਹੀਂ ਸਾਡਾ ਕਰਿਆ ਜੀ।
ਹੂੰ ਹੂੰ
ਸਾਡੇ ਨਾਲੀਆਂ ਤੁਸੀਂ ਜਾ ਕੇ ਦੇਖ ਲਓ, ਜਿਹੜਾ ਮੇਰਾ ਬਾੜਾ ਐਡਾ ਪਾਣੀ ਖੜਾ ਜੀ, ਲੋਕਾਂ ਦੀਆਂ ਕੰਧਾਂ ਘਰ ਵੀ ਐ ਨਹੀਂ ਪਤਾ ਵੀ ਕਿਹੜੇ ਵੇਲੇ ਡਿੱਗ ਪੈਣ ਜੀ।
ਹੂੰ
ਤੇ ਜਾ ਕੇ ਵੀ ਮੌਕਾ ਵੀ ਦੇਖਿਆ ਜਾਵੇ ਵੀ ਜੇ ਅਸੀਂ ਗਲਤ ਲਿਖਿਆਉਂਦੇ ਆ, ਸਾਡਾ ਮੌਕਾ ਵੀ ਜਾ ਕੇ ਦੇਖਿਆ ਜਾਵੇ।
ਚਲੋ ਧੰਨਵਾਦ। ਸੋ ਇਹ
ਸਾਡੇ ਆਨਲਾਈਨ ਘਰ ਕੀਤੇ ਸੀ ਜੀ, ਸਾਡੀ ਸਾਈਡ ਬੰਦ ਕਰਤੀ ਸਾਡੇ ਸਰਪੰਚ ਵਾਲੀ ਤੇ ਆਪਦੇ ਆਨਲਾਈਨ ਕਰੀ ਜਾਂਦੇ ਨੇ ਤੇ ਸਾਡੇ ਘਰ ਕਿਸੇ ਦਾ ਵੀ ਨਹੀਂ ਪੈਣ ਦਿੱਤਾ ਇਹਨਾਂ ਨੇ।
ਇਹ ਸਭ ਕੁਝ ਵਿਜੇ ਸਿੰਗਲੇ ਦਾ ਪੀਏ ਕਰ ਰਿਹਾ ਜੀ।
ਜੀ। ਸੋ ਬੁਰਜ ਹਰੀ ਪਿੰਡ ਆ, ਗੰਭੀਰ ਇਲਜ਼ਾਮ ਲੱਗੇ ਆ ਵੀ ਜਿਹੜਾ ਡਾਕਟਰ ਵਿਜੇ ਸਿੰਗਲਾ ਵਿਧਾਇਕ ਆ ਮਾਨਸਾ ਦਾ, ਉਹਦੇ ਜਿਹੜੇ ਪੀਏ ਨੇ ਉਹ ਪਿੰਡ ਦੇ ਵਿੱਚ ਧੱਕੇਸ਼ਾਹੀ ਕਰ ਰਹੇ ਆ। ਇੱਥੋਂ ਤੱਕ ਵੀ ਤੂਤ ਚੋਰੀ ਦਾ ਇੱਕ ਪਰਚਾ ਹੋ ਗਿਆ ਹੈਗਾ, ਇੱਕ ਜਿਹੜੀ ਮੈਂਬਰ ਆ ਪਿੰਡ ਦੀ ਉਹਨੂੰ ਕੁੱਟਿਆ ਮਾਰਿਆ ਗਿਆ ਹੈਗਾ। ਸੋ ਸਾਰੇ ਪਿੰਡ ਨੇ ਦੱਸਿਆ। ਤੇ ਦੂਜੇ ਪਾਸੇ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਚਾਰ ਦੀਵਾਰੀ ਦੀ ਜਿਹੜੀ ਕਹਿ ਦਈਏ ਵੀ ਨੀਂਹ ਪੱਥਰ ਰੱਖਿਆ ਗਿਆ ਕੱਲ ਡਾਕਟਰ ਵਿਜੇ ਸਿੰਗਲਾ ਵੱਲੋਂ, ਉਹ ਨੀਂਹ ਪੱਥਰ ਬਾਰੇ ਵੀ ਪਿੰਡ ਵਾਲਿਆਂ ਨੇ ਵੱਡੀ ਪੋਲ ਖੋਲ ਦਿੱਤੀ ਆ ਵੀ ਜਿਹੜੀ ਉਹ ਚਾਰ ਦੀਵਾਰੀ ਆ ਉਹ ਕਈ ਸਾਲਾਂ ਦੀ ਬਣੀ ਵੀ ਆ, ਉਹ ਇਹ ਸਰਕਾਰ 'ਚ ਨਹੀਂ ਬਣੀ। ਇਸ ਮਾਮਲੇ ਦੇ ਨਾਲ ਦੂਜੀ ਧਿਰ ਦਾ ਵੀ ਅਸੀਂ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਪੀਏ ਤੇ ਡਾਕਟਰ ਸਾਹਿਬ ਨੂੰ ਵੀ ਕਾਲ ਲਾਵਾਂਗੇ, ਜੇ ਉਹਨਾਂ ਨੇ ਪੱਖ ਦਿੱਤਾ ਉਹ ਵੀ ਤੁਸੀਂ ਦੇਖੋਗੇ। ਧੰਨਵਾਦ ਜੀ। ਹੈਲੋ।
ਹਾਂਜੀ ਹਾਂਜੀ
ਹਾਂਜੀ ਵਿਧਾਇਕ ਸਾਹਿਬ, ਅਸੀਂ ਨਾ ਬੁਰਜ ਹਰੀ ਪਿੰਡ ਆਏ ਸੀ। ਇੱਥੇ ਜਿਹੜੇ ਮੌਜੂਦਾ ਸਰਪੰਚ ਨੇ ਤੇ ਉਹਨਾਂ ਦੇ ਕੁਝ ਸਾਥੀ ਨੇ, ਹੋਰ ਵੀ ਪਿੰਡ ਵਾਸੀ ਨੇ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਆ ਵੀ ਤੁਸੀਂ ਪਿੰਡ ਦਾ ਜਿਹੜਾ ਕੰਮ ਆ ਉਹ ਸਹੀ ਤਰੀਕੇ ਨਾਲ ਨਹੀਂ ਹੋਣ ਦੇ ਰਹੇ। ਕੱਲ ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਸੀ, ਉਹ ਪ੍ਰੋਟੈਸਟ ਦੇ ਵਿੱਚ ਧੱਕਾ ਮੁੱਕੀ ਹੋਇਆ ਤੇ ਇੱਕ ਔਰਤ ਦੇ ਸੱਟ ਲੱਗੀ ਆ, ਉਹ ਜੇਰੇ ਇਲਾਜ ਆ ਜੀ।
ਦੇਖੋ, ਜਿੱਥੋਂ ਤੱਕ ਕੰਮ ਦੀ ਗੱਲ ਹੈ, ਇੱਕ ਵੀ ਕੰਮ ਦੇ ਮੇਰੇ ਹਿਸਾਬ ਨਾਲ ਬੁਰਜ ਹਰੀ 'ਚ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਏ ਆ ਪਿਛਲੇ, ਜਦੋਂ ਦੇ ਮਤਲਬ ਪੁਰਾਣੀ ਪੰਚਾਇਤ ਜਾ ਕੇ ਐਡਮਿਨਿਸਟ੍ਰੇਟਰ ਲੱਗੇ ਜਾਂ ਉਸ ਤੋਂ ਪਹਿਲਾਂ ਦਾ ਵੀ ਡੇਢ ਦੋ ਸਾਲ 'ਚ, ਮੇਰੇ ਮੈਨੂੰ ਲੱਗਦਾ ਸਾਰੀ ਕੰਸਟੀਚੁਐਂਸੀ 'ਚ ਜਿੰਨੇ ਸਭ ਤੋਂ ਵੱਧ ਪੈਸੇ ਜੇ ਲੱਗੇ ਹੋਣਗੇ ਤਾਂ ਬੁਰਜ ਹਰੀ ਲੱਗੇ ਹੋਣਗੇ। ਤੁਸੀਂ ਇਹਨਾਂ ਨੂੰ ਇਹ ਪੁੱਛੋ ਵੀ ਮੌਜੂਦਾ ਪੰਚਾਇਤ ਨੂੰ ਵੀ ਦੱਸੋ ਤੁਸੀਂ ਕਿਹੜੀ ਪ੍ਰਪੋਜ਼ਲ, ਕਿਹੜਾ ਮਤਾ ਜਿਹਦਾ ਤੁਸੀਂ ਪਾਇਆ ਕਿ ਉਹ ਅੱਗੇ ਪਾਸ ਨਹੀਂ ਹੋਇਆ, ਜਾਂ ਸਾਡੀ ਉਹਦੇ 'ਚ ਕੋਈ ਮਤਲਬ ਹਿੰਡਰੈਂਸ ਹੈ, ਜਾਂ ਅਸੀਂ ਉਹਦੇ ਤੇ ਕਿਤੇ ਕਿਸੇ ਅਧਿਕਾਰੀ ਨੇ ਰੋਕਿਆ, ਕਿਉਂਕਿ ਐਮਐਲਏ ਨੇ ਤਾਂ ਕੋਈ ਰੋਕਣਾ ਹੀ ਨਹੀਂ ਹੁੰਦਾ ਹਨਾ।
ਉਹਨਾਂ ਵੱਲੋਂ ਉਹਨਾਂ ਵੱਲੋਂ
ਨਹੀਂ ਨਹੀਂ ਮੇਰੀ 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 ਗੱਲ ਸੁਣੋ ਜੀ। ਮੈਂ ਇਹ ਕਹਿੰਦਾ ਵੀ ਕੋਈ ਵੀ ਰੁਕਿਆ ਹੋਵੇ ਜਾਂ ਉਹਨਾਂ ਨੇ ਕਦੇ ਵੀ ਸਾਡੇ ਧਿਆਨ 'ਚ ਲਿਆਂਦਾ ਹੋਵੇ, ਉਹਨਾਂ ਉਹ ਦੱਸਣ ਹਨਾ। ਪਤਾ ਕੀ ਹੁੰਦਾ, ਮੰਨ ਲਓ ਕੋਈ ਕੰਮ ਰੁਕਿਆ ਹਨਾ, ਉਹ ਮੇਰੇ ਧਿਆਨ 'ਚ ਲਿਆਉਣ, ਮੰਨ ਲਓ ਰੁਕਿਆ ਹੋਇਆ, ਅਗਰ ਫੇਰ ਵੀ ਜਿਹੜਾ ਹੋਣ ਲਾਇਕ ਹੈ ਨਹੀਂ ਹੁੰਦਾ ਤਾਂ ਉਹ ਉਹ ਸਾਡੇ ਤੇ ਉਹ ਐਲੀਗੇਸ਼ਨ ਲਾ ਸਕਦੇ ਆ। ਅਦਰਵਾਈਜ਼ ਤਾਂ ਕੋਈ ਇਹੋ ਜਿਹਾ ਮੇਰੇ ਧਿਆਨ 'ਚ ਨਾ ਤਾਂ ਆਇਆ, ਨਾ ਹੀ ਕੋਈ ਰੋਕਿਆ, ਨਾ ਹੀ ਮੇਰੇ ਸਾਡਾ ਮੇਰਾ ਮਾਈਂਡ ਸੈਟ ਹੈ ਹਲਕੇ 'ਚ ਜਿੰਨੇ ਵੀ ਵਿਕਾਸ ਕੰਮ ਹੋਣਗੇ ਹਲਕੇ 'ਚ ਉਹ ਆਪਾਂ ਨੂੰ ਤਾਂ ਫਾਇਦਾ ਹੀ ਹੋਊਗਾ ਨਾ, ਉਹਦਾ ਅਸੀਂ ਕਿਉਂ ਰੋਕਾਂਗੇ।
ਜੀ ਜੀ ਡਾਕਟਰ ਸਾਹਿਬ, ਇੱਕ ਉਹਨਾਂ ਨੇ ਇੱਕ ਤੁਹਾਡੇ ਤੁਹਾਡੇ ਧਿਆਨ 'ਚ ਜਿਹੜਾ ਕੱਲ ਗੱਲ ਹੋਈ ਆ?
ਆਏ ਸੀ ਹਾਂ, ਮੈਂ ਦੱਸਦਾ ਮੈਂ ਦੱਸਦਾ ਦੇਖੋ, ਅਸੀਂ ਇੱਥੇ ਆਏ ਸੀਗੇ, ਸਕੂਲ ਦਾ ਪ੍ਰੋਗਰਾਮ ਸੀ। ਹਾਲਾਂਕਿ ਉਹਨਾਂ ਦਾ ਉਹ ਕਹਿੰਦੇ ਵੀ ਸਾਡੇ ਨਾ ਜਿਹੜੇ ਆਨਲਾਈਨ ਪੀ ਐਮ ਵਾਈ ਯੋਜਨਾ 'ਚ ਆਪਣੇ ਮਕਾਨ ਨਹੀਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਯੋਜਨਾ 'ਚ ਆਨਲਾਈਨ ਹੋ ਰਹੇ ਨੇ, ਵੀ ਸਾਡੇ ਘੱਟ ਹੋ ਰਹੇ ਨੇ, ਹੋ ਨਹੀਂ ਰਹੇ। ਮੈਂ ਤੁਸੀਂ ਲਿਖ ਕੇ ਦੇ ਦਿਓ ਜਿਹੜੇ ਜਿਹੜਿਆਂ ਦੇ ਹੋਣ ਲਾਇਕ ਨੇ। ਵੈਸੇ ਤਾਂ ਉਹ ਆਈਡੀ ਬਣੀ ਹੋਈ ਹੈ, ਬੰਦਾ ਹਰ ਕੋਈ ਆਪ ਵੀ ਐਂਟਰ ਕਰ ਸਕਦਾ, ਉਹਦੇ 'ਚ ਕੋਈ ਗੌਰਮੈਂਟ ਦਾ ਕੋਈ ਰੋਲ ਵੀ ਨਹੀਂ ਹੁੰਦਾ ਲੰਬਾ ਚੌੜਾ, ਪਰ ਫਿਰ ਵੀ ਮਤਲਬ ਜੇ ਕਿਸੇ ਕਿਸਮ ਦੀ ਪ੍ਰੋਬਲਮ ਹੈ ਉਹ ਕਰ ਲੈਣ। ਉਹ ਕਹਿੰਦੇ ਠੀਕ ਹੈ। ਇੰਨੀ ਗੱਲ ਹੋਈ ਮੇਰੀ, ਉਹ ਜਿਹੜੀ ਲੇਡੀ ਸਰਪੰਚ ਹੈ ਹਨਾ, ਉਹ ਤੇ ਇੱਕ ਦੋ ਮੈਂਬਰ ਸੀਗੇ, ਉਹ ਬਿਲਕੁਲ ਉਹ ਸੈਟੀਸਫਾਈ ਸੀ। ਉਸ ਤੋਂ ਬਾਅਦ ਅਸੀਂ ਤਾਂ ਉੱਥੋਂ ਚਲੇ ਗਏ। ਉਹ ਪਿੰਡ ਵਾਲਿਆਂ ਦੇ ਆਪਸ 'ਚ ਕੋਈ ਥੋੜੀ ਬਹੁਤ ਤੂੰ ਤੂੰ ਮੈਂ ਮੈਂ ਹੋਈ ਹੋਊ, ਹੋਰ ਕੋਈ ਉਸ ਤੋਂ ਵੱਡੀ ਕੋਈ ਗੱਲ ਨਹੀਂ।
ਉਹਨਾਂ ਦਾ ਜੀ ਮੇਨ ਇੱਕ ਐਲੀਗੇਸ਼ਨ ਹੋਰ ਆ ਵੀ ਤੁਹਾਡੇ ਜਿਹੜੇ ਪੀਏ ਨੇ ਗੁਰਲਾਲ ਸਿੰਘ ਵੀ ਉਹ ਜ਼ਿਆਦਾ ਇੰਟਰਫੇਅਰ ਕਰ ਰਹੇ ਨੇ ਇਹਨਾਂ ਦੇ ਪਿੰਡ ਦੇ ਵਿੱਚ ਜੀ, ਉਹ ਇੱਥੋਂ ਦੀ ਨਿਵਾਸੀ।
ਦੇਖੋ ਉਹ ਤਾਂ ਪਤਾ ਕੀ ਹੁੰਦਾ ਮੇਬੀ ਕਿ ਇਹਨਾਂ ਦੀ ਕੋਈ ਪਿੰਡ ਵਾਲਿਆਂ ਦੀ ਕੋਈ ਆਪਦੀ ਇੰਟਰਨਲ ਪੋਲਿਟਿਕਸ ਹੁੰਦੀ ਹੈ ਨਾ ਥੋੜੀ ਬਹੁਤ, ਉਸ ਕਰਕੇ ਆਪਸ 'ਚ ਇਹਨਾਂ ਦਾ ਬਣਦੀ ਨਾ ਬਣਦੀ ਵਾਲੀ ਗੱਲ, ਪਰ ਮੇਰੀ ਤਾਂ ਨੇਚਰ ਹੀ ਨਹੀਂ ਹੈਗੀ। ਕਿਤੇ ਕਿਸੇ ਦੂਜੇ ਪਾਰਟੀ ਦੇ ਸਰਪੰਚ ਵੀ ਬਣੇ ਨੇ, ਹੋਰ ਵੀ ਬਣੇ ਆ, ਅਸੀਂ ਤਾਂ ਉਹਨਾਂ ਨੂੰ ਹਰ ਥਾਂ ਪੂਰਾ ਸਹਿਯੋਗ ਦਿੰਦੇ ਹਾਂ। ਇਹ ਇਹਨਾਂ ਨੂੰ ਵੀ ਅਸੀਂ ਮਤਲਬ ਜਦੋਂ ਵੀ ਇਹਨਾਂ ਨੂੰ ਪੁੱਛਣ ਸਗੋਂ ਇਹ ਤਾਂ ਕਦੇ ਕੰਮ ਲੈ ਕੇ ਆਏ ਹੀ ਨਹੀਂ ਜਿਹੜੇ ਮਤਲਬ ਸਾਡੇ ਲਾਇਕ ਹੋਵੇ ਇਸ ਤਰ੍ਹਾਂ ਦਾ, ਮਤਲਬ ਕੋਈ ਵੀ ਇੱਕ ਤਰ੍ਹਾਂ ਇੱਕ ਪਰਸੈਂਟ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ।
ਉਹਨਾਂ ਨੇ ਤਾਂ ਜੀ ਇਹ ਵੀ ਉਹਨਾਂ ਨੇ ਤਾਂ ਇਹ ਵੀ ਇਲਜ਼ਾਮ ਲਾਇਆ ਵੀ ਤੁਸੀਂ ਝੂਠਾ ਕੋਈ ਪਰਚਾ ਕਰਾਤਾ ਜੀ, ਤੂਤ ਚੋਰੀ ਦਾ ਪਰਚਾ ਹੋ ਗਿਆ ਜੀ ਲੱਕੜਾਂ ਦਾ।
ਅਸੀਂ ਅਸੀਂ ਕਿਵੇਂ ਕਰਵਾਵਾਂਗੇ ਜੇ ਕੁਝ ਉਹਨਾਂ ਨੇ ਕੀਤਾ ਹੋਊਗਾ? ਦੇਖੋ ਪਤਾ ਕੀ ਹੈ, ਜੇ ਕੋਈ ਕੀਤਾ ਹੋਊਗਾ ਤਾਂ ਹੀ ਹੋਊ ਨਾ, ਪ੍ਰੋਪਰ ਇਨਕੁਆਰੀ ਨਾਲ ਹੋਊਗਾ। ਉਹ ਪੰਚਾਇਤ ਡਿਪਾਰਟਮੈਂਟ ਨੇ ਲਿਖ ਕੇ ਦਿੱਤਾ ਬਕਾਇਦਾ ਉੱਥੋਂ ਉਹਨਾਂ ਨੇ, ਮਤਲਬ ਅਦਰ ਉਸ ਚੀਜ਼ ਨੂੰ ਉਹ ਕਰ ਰਹੇ ਨੇ। ਮਤਲਬ ਜੇ ਕੋਈ ਗਲਤ ਕੰਮ ਹੋਇਆ, ਦੇਖੋ ਗਲਤ ਦਾ ਹੋਊ, ਝੂਠਾ ਪਰਚਾ ਕਿਸੇ ਤੇ ਨਾ ਹੋਇਆ ਨਾ ਹੋਵੇ, ਹਨਾ ਜੀ।
ਨਾ ਹੀ ਇਸ ਤਰ੍ਹਾਂ ਦਾ। ਉਹ ਕਹਿੰਦੇ ਜੀ ਪੰਦਰਵੇਂ ਵਿੱਤ ਕਮਿਸ਼ਨ ਦੀ ਜਿਹੜੀ ਗ੍ਰਾਂਟ ਆ ਉਹ ਵੀ ਨਹੀਂ ਆਈ ਜੀ, ਬੀਡੀ ਬੀਡੀਪੀਓ ਲਾਰੇ ਲਾ ਰਿਹਾ ਹੈਗਾ।
ਨਹੀਂ ਨਾ, ਫਿਰ ਮੈਨੂੰ ਉਹਨਾਂ ਨੂੰ ਦੱਸਣ ਕਦੇ ਵੀ ਧਿਆਨ ਚ ਨਹੀਂ ਲਿਆਂਦਾ, ਮਤਲਬ ਵੀ ਜੇ ਕੋਈ ਹੈ, ਕਿਉਂਕਿ ਉਹ ਤਾਂ ਵਿੱਤ ਕਮਿਸ਼ਨ ਦੀ ਤਾਂ ਜਿਹੜੀ ਆਉਣੀ ਆ ਉਹ ਸਾਰੇ ਪਿੰਡਾਂ ਨੂੰ ਆਉਣੀ ਆ ਨਾ, ਉਹਨਾਂ ਪਾਪੂਲੇਸ਼ਨ ਦੇ ਹਿਸਾਬ ਨਾਲ ਡਿਸਟ੍ਰੀਬਿਊਟ ਹੋਣੀ।
ਹਾਂਜੀ, ਇੱਕ ਖਾਸ ਗੱਲ ਹੋਰ ਆ ਜੀ, ਜਿਹੜਾ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਤੁਸੀਂ ਨੀਂਹ ਪੱਥਰ ਰੱਖਿਆ ਜੀ ਚਾਰ ਦੀਵਾਰੀ ਦੀ ਉਸਾਰੀ ਦਾ ਜੀ, ਉਹ ਕਹਿੰਦੇ ਵੀ ਉਹ ਤਾਂ ਪਹਿਲਾਂ ਦੀ ਬਣੀ ਹੋਈ ਹੈ ਜੀ, ਪੰਜ ਛੇ ਸਾਲ ਪਹਿਲਾਂ ਦੀ ਬਣੀ ਵੀ ਹੈ ਉਹ ਤਾਂ।
ਨਹੀਂ, ਬਿਲਕੁਲ ਹੁਣ ਬਣਿਆ, ਇੱਕ ਵੀ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਜਿਹੜਾ ਪਹਿਲਾਂ ਦੀ ਬਣੀ ਹੋਵੇ ਤੇ ਉਹਦਾ ਹੁਣ ਅਸੀਂ ਨੀਂਹ ਪੱਥਰ ਰੱਖਿਆ ਹੋਵੇ।
ਪਿੰਡ ਜੀ ਸਾਰਾ ਕਹਿ ਰਿਹਾ ਹੈਗਾ, ਉਹ ਕਹਿੰਦੇ ਵੀ ਪਲਸਤਰ ਵੀ ਰੰਗ ਰੋਗਨ ਵੀ।
ਜਾ ਕੇ ਜਾ ਕੇ ਤੁਸੀਂ ਸਕੂਲ ਤੋਂ ਉਹ ਕਰ ਲਓ, ਜੇ ਜਾਂ ਤਾਂ ਮੇਰਾ ਪੱਖ ਲਓ ਜਾਂ ਉਹਨਾਂ ਦੀ ਗੱਲ ਸੁਣ ਲਓ, ਹਨਾ। ਮੈਂ ਮੈਂ ਆਪਣਾ ਪੱਖ ਦੇਣਾ, ਤੁਸੀਂ ਮੇਰੇ ਪੱਖ ਲਈ ਫੋਨ ਕੀਤਾ ਨਾ, ਮੈਂ ਵੀ ਕਿਹਾ ਵੀ ਰਿਕਾਰਡ ਕਰ ਲਓ, ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਅਸੀਂ ਕਿਹੜਾ ਕੋਈ ਇੱਥੇ ਕੋਈ ਗਲਤ ਕੰਮ ਕਰ।
ਤੁਸੀਂ ਕਹਿ ਰਹੇ ਹੋ ਵੀ ਉਹ ਆਹ ਵਾਲੀ ਸਰਕਾਰ
ਕੋਈ ਵੀ ਕੋਈ ਵੀ ਕੰਮ ਅਜਿਹਾ ਨਹੀਂ ਹੈਗਾ ਜਿਹੜਾ ਪਹਿਲਾਂ ਹੋਇਆ ਹੋਵੇ ਕਿ ਅਸੀਂ ਉਹਦਾ ਨੀਂਹ ਪੱਥਰ ਰੱਖਿਆ ਹੋਵੇ, that I can ensure you, ਹਨਾ।
ਜੀ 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 ਜੀ, ਚਲੋ ਧੰਨਵਾਦ ਜੀ, ਧੰਨਵਾਦ,
thank you. ਕੋਈ ਗੱਲ ਨਹੀਂ ਰਤਨ ਜੀ, ਜਦੋਂ ਮਰਜ਼ੀ ਤੁਸੀਂ ਸਾਡੇ ਤੋਂ ਜੋ ਵੀ ਕੁਐਰੀ ਕਰਨੀ ਹੈ ਪੁੱਛ ਸਕਦੇ ਹੋ।
ਜੀ ਜੀ, ਧੰਨਵਾਦ, ਧੰਨਵਾਦ ਜੀ।